ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਕਹਿੰਦੇ ਜੇ ਇਨਸਾਨ ਦੀ ਲੋੜਾਂ ਦੀ ਗੱਲ ਕਰੀਏ ਤਾਂ ਉਹਦੀਆਂ ਮੁੱਖ ਲੋੜਾਂ ਨੇ ਰੋਟੀ, ਕੱਪੜਾ ਤੇ ਮਕਾਨ। ਪਰ ਅੱਜ ਕੱਲ੍ਹ ਸਾਡਾ ਲਾਈਫ ਸਟਾਈਲ ਚੇਂਜ ਹੋ ਗਿਆ, ਸਾਡੀਆਂ ਜ਼ਰੂਰਤਾਂ ਰੋਟੀ, ਕੱਪੜਾ, ਮਕਾਨ ਤੋਂ ਵੱਧ ਕੇ ਹੋਰ ਵੀ ਅੱਗੇ ਆ ਗਈਆਂ ਨੇ। ਪਰ ਜੇ ਰੋਟੀ ਦੀ ਗੱਲ ਕਰੀਏ ਤਾਂ ਰੋਟੀ ਪਹਿਲਾਂ ਵੀ ਸਾਨੂੰ ਬਹੁਤ ਜ਼ਰੂਰੀ ਸੀ ਤੇ ਅੱਜ ਵੀ ਬਹੁਤ ਜ਼ਰੂਰੀ ਹੈ, ਤੇ ਉਸ ਦੇ ਲਈ ਅਹਿਮ ਭੂਮਿਕਾ ਨਿਭਾਉਂਦੇ ਨੇ ਸਾਡੇ ਕਿਸਾਨ। ਕਿਸਾਨਾਂ ਦੀ ਮਦਦ ਦੇ ਨਾਲ ਹੀ ਅੰਨ ਸਾਡੇ ਤੱਕ ਪਹੁੰਚਦਾ ਹੈ। ਤੇ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਮੈਂ ਹਾਂ ਡਾਕਟਰ ਸਤਵਿੰਦਰਵੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਖੇਤੀ ਸੂਚਨਾਵਾਂ ਅਤੇ ਸੁਝਾਅ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਦਸੰਬਰ ਦਾ ਅਖੀਰਲਾ ਹਫ਼ਤਾ ਚੱਲ ਰਿਹਾ, ਇਸ ਹਫ਼ਤੇ ਦੇ ਵਿੱਚ ਜਿਹੜੀ ਠੰਡ ਉਹ ਵੱਧ ਰਹੀ ਆ। ਇਸ ਕਰਕੇ ਕਿਸਾਨ ਵੀਰੋ, ਜੇਕਰ ਤੁਸੀਂ ਨਦੀਨਨਾਸ਼ਕ ਦੀ ਸਪਰੇਅ ਕਰਨ ਲੱਗੇ ਹੋ ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਧੁੱਪ ਚੰਗੀ ਤਰ੍ਹਾਂ ਚੜ੍ਹੀ ਹੋਵੇ। ਇਸ ਮੌਸਮ ਦੇ ਵਿੱਚ ਕਈ ਵਾਰ ਕਣਕ ਦੇ ਪੀਲੇਪਣ ਦੀ ਸਮੱਸਿਆ ਬਹੁਤ ਆਉਂਦੀ ਆ। ਇਸ ਕਰਕੇ ਕਣਕ ਦੇ ਪੀਲੇਪਣ ਦੇ ਕਈ ਕਾਰਨ ਹੋ ਸਕਦੇ ਨੇ। ਜਦੋਂ ਦਸੰਬਰ ਦੇ ਮਹੀਨੇ ਅਚਾਨਕ ਤਾਪਮਾਨ ਜਿਹੜਾ ਗਿਰ ਜਾਵੇ, ਬਹੁਤ ਜ਼ਿਆਦਾ ਧੁੰਦਾਂ ਪੈਣ ਜਾਂ ਅਚਾਨਕ ਬਹੁਤ ਜ਼ਿਆਦਾ ਕੋਰਾ ਪਵੇ, ਤਾਂ ਉਸ ਵੇਲੇ ਕਣਕ ਦਾ ਰੰਗ ਜਿਹੜਾ ਉਹ ਪੀਲਾ ਹੋ ਜਾਂਦਾ ਆ। ਇਸ ਕਰਕੇ ਤੁਸੀਂ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਆ। ਇਹ ਜਿਹੜੀ ਆ ਪੀਲਾਪਣ ਆ, ਮੌਸਮ ਠੀਕ ਹੋਣ ਦੇ ਨਾਲ ਆਪਣੇ ਆਪ ਹੀ ਠੀਕ ਹੋ ਜਾਵੇਗਾ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਦੋਂ ਅਸੀਂ ਕਣਕ ਨੂੰ ਪਹਿਲਾ ਭਾਰਾ ਪਾਣੀ ਲਗਾਉਂਦੇ ਹਾਂ ਤਾਂ ਉਸ ਵੇਲੇ ਵੀ ਭਾਰਾ ਪਾਣੀ ਲਗਾਉਣ ਦੇ ਨਾਲ ਜੜ੍ਹਾਂ ਨੂੰ ਜਿਹੜੀ ਉਹ ਪ੍ਰੋਪਰ ਪੂਰੀ ਹਵਾ ਨਹੀਂ ਮਿਲਦੀ। ਇਸ ਕਰਕੇ ਕਣਕ ਦੇ ਰੰਗ ਜਿਹੜਾ ਥੋੜ੍ਹਾ ਥੋੜ੍ਹਾ ਪੀਲਾ ਹੋ ਜਾਂਦਾ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਕਣਕ ਨੂੰ ਜਿਹੜਾ ਹਲਕਾ ਪਾਣੀ ਲਾਓ, ਭਾਰਾ ਪਾਣੀ ਲਾਉਣ ਦੇ ਨਾਲ ਤੁਹਾਡੀ ਕਣਕ ਜਿਹੜੀ ਉਹ ਪੀਲੀ ਪੈ ਸਕਦੀ ਆ। ਇਸ ਤੋਂ ਇਲਾਵਾ ਕਿਸਾਨ ਵੀਰੋ, ਜੇਕਰ ਤੁਸੀਂ ਮਾੜੇ ਪਾਣੀ ਦੀ ਵਰਤੋਂ ਕਰ ਰਹੇ ਹੋ ਤਾਂ ਮਾੜਾ ਪਾਣੀ ਲਾਉਣ ਦੇ ਨਾਲ ਵੀ ਕਈ ਵਾਰ ਕਣਕ ਦਾ ਜਿਹੜਾ ਰੰਗ ਪੀਲਾ ਪੈ ਜਾਂਦਾ। ਇਸ ਕਰਕੇ ਆਪਣੇ ਟਿਊਬਵੈੱਲ ਦਾ ਜਿਹੜਾ ਪਾਣੀ ਜਿਹੜਾ ਜ਼ਰੂਰ ਚੈੱਕ ਕਰਾਓ, ਕਿਤੇ ਤੁਹਾਡੇ ਟਿਊਬਵੈੱਲ ਦਾ ਪਾਣੀ ਖਰਾਬ ਤਾਂ ਨਹੀਂ। ਜੇਕਰ ਪਾਣੀ ਮਾੜਾ ਆ ਤਾਂ ਸਿਫਾਰਿਸ਼ ਅਨੁਸਾਰ ਜਿਪਸਮ ਦੀ ਤੁਸੀਂ ਕਣਕ ਦੇ ਉੱਤੇ ਵਰਤੋਂ ਕਰੋ। ਇਸ ਤੋਂ ਇਲਾਵਾ ਕਿਸਾਨ ਵੀਰੋ, ਠੰਡ ਦੇ ਵਿੱਚ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਕਈ ਵਾਰ ਕਣਕ ਜਿਹੜੀ ਪੀਲੀ ਕੁੰਗੀ ਦੇ ਹਮਲੇ ਕਾਰਨ ਵੀ ਪੀਲੀ ਦਿਖਾਈ ਦਿੰਦੀ ਆ। ਇਹ ਜਿਹੜਾ ਹਮਲਾ ਸਭ ਤੋਂ ਪਹਿਲਾਂ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਸ਼ੁਰੂ ਹੁੰਦਾ।
ਜਦੋਂ ਵੀ ਕਣਕ ਦੇ ਵਿੱਚ ਪੱਤਿਆਂ ਦੇ ਉੱਤੇ ਹਲਦੀ ਰੰਗਾ ਜਿਹੜਾ ਧੂੜਾ ਜੰਮਣਾ ਸ਼ੁਰੂ ਹੋ ਜੇ ਤੇ ਸਮਝ ਲਓ ਕਿ ਇਹ ਪੀਲੀ ਕੁੰਗੀ ਦੀਆਂ ਨਿਸ਼ਾਨੀਆਂ ਨੇ। ਤੁਸੀਂ ਇਸ ਨੂੰ ਜੇ ਹੱਥ ਲਗਾਓਗੇ ਤਾਂ ਇਹ ਪੀਲਾ ਰੰਗ ਜਿਹੜਾ ਤੁਹਾਡੇ ਹੱਥ ਦੇ ਨਾਲ ਚਿੰਬੜ ਜਾਏਗਾ। ਇਸ ਕਰਕੇ ਜੇ ਪੀਲੀ ਕੁੰਗੀ ਦੀ ਸ਼ਿਕਾਇਤ ਆ ਤਾਂ ਸਿਫਾਰਿਸ਼ ਫੰਗੀਸਾਈਡ ਜਿਹੜੇ ਉਹਨਾਂ ਦੀ ਵਰਤੋਂ ਤੁਸੀਂ ਫਸਲ ਦੇ ਉੱਤੇ ਕਰੋ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੀ ਕਣਕ ਦੀ ਪਛੇਤੀ ਬਿਜਾਈ ਤੁਸੀਂ ਕੀਤੀ ਆ, ਜਿਹੜੀ ਦਸੰਬਰ ਮਹੀਨੇ ਦੇ ਵਿੱਚ ਕੀਤੀ ਆ, ਉਸ ਨੂੰ ਆਮ ਕਣਕ ਦੇ ਮੁਕਾਬਲੇ ਪੱਚੀ ਪਰਸੈਂਟ ਨਾਈਟ੍ਰੋਜਨ ਦੀ ਜਾਂ ਯੂਰੀਆ ਦੀ ਡੋਜ਼ ਜਿਹੜੀ ਉਹ ਘੱਟ ਪਾਉਣੀ ਆ। ਹੁਣ ਕਿਸਾਨ ਵੀਰੋ, ਗੱਲ ਕਰਦੇ ਆ ਪਸ਼ੂ ਧਨ ਦੀ। ਜਿਵੇਂ ਜਿਵੇਂ ਠੰਡ ਜਿਹੜੀ ਉਹ ਜ਼ਿਆਦਾ ਵੱਧ ਰਹੀ ਆ, ਤੁਹਾਨੂੰ ਬੇਨਤੀ ਆ ਕਿ ਜਿਹੜੇ ਤੁਹਾਡੇ ਪਸ਼ੂ ਆ ਉਹਨਾਂ ਦਾ ਖਾਸ ਧਿਆਨ ਰੱਖੋ। ਦਿਨ ਵੇਲੇ ਜਿਹੜੇ ਪਸ਼ੂ ਆ ਉਹਨਾਂ ਨੂੰ ਧੁੱਪੇ ਬੰਨੋ ਤੇ ਸ਼ਾਮ ਨੂੰ ਉਹਨਾਂ ਨੂੰ ਸ਼ੈੱਡ ਦੇ ਵਿੱਚ ਟਰਾਂਸਫਰ ਕਰ ਦਿਓ ਅਤੇ ਆਪਣੇ ਸ਼ੈੱਡ ਨੂੰ ਚੰਗੀ ਤਰ੍ਹਾਂ ਹਵਾਵਾਂ ਤੋਂ ਢੱਕ ਕੇ ਰੱਖੋ। ਇਸ ਤੋਂ ਇਲਾਵਾ ਜੇ ਪਸ਼ੂਆਂ ਨੂੰ ਤੁਸੀਂ ਨਹਿਲਾਉਣਾ ਵਾ ਤਾਂ ਉਹ ਦੁਪਹਿਰ ਵੇਲੇ ਜਿਹੜਾ ਉਹਨਾਂ ਨੂੰ ਨਹਿਲਾਓ। ਕਿਸਾਨ ਵੀਰੋ, ਸਰਦੀਆਂ ਦੇ ਮੌਸਮ ਵਿੱਚ ਪਸ਼ੂਆਂ ਲਈ ਹਰਾ ਚਾਰਾ ਜਿਹੜਾ ਉਹ ਬਹੁਤ ਲੋੜੀਂਦਾ ਆ। ਜੇਕਰ ਹਰੇ ਚਾਰੇ ਦੀ ਘਾਟ ਆ ਤਾਂ ਪੱਚੀ ਤੋਂ ਤੀਹ ਕਿਲੋਗ੍ਰਾਮ ਫਲੀਦਾਰ ਚਾਰਾ ਜਿਹੜਾ ਉਸ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਉਸ ਦੇ ਨਾਲ ਪੰਜ ਤੋਂ ਦਸ ਕਿਲੋ ਕਣਕ ਦਾ ਚੋਕਰ ਜਿਹੜਾ ਉਹ ਮਿਲਾ ਕੇ ਪਸ਼ੂਆਂ ਨੂੰ ਦੇ ਸਕਦੇ ਹੋ। ਇਸ ਤੋਂ ਇਲਾਵਾ ਪਸ਼ੂਆਂ ਨੂੰ ਇਸ ਠੰਡ ਦੇ ਮੌਸਮ ਦੇ ਵਿੱਚ ਤਿੰਨ ਕਿਲੋ ਵੰਡ ਉਹ ਜ਼ਰੂਰ ਪਾਓ, ਕਿਉਂਕਿ ਇਹ ਜਿਹੜਾ ਵੰਡ ਹੈ ਪਸ਼ੂਆਂ ਦਾ ਤਾਪਮਾਨ ਬਰਕਰਾਰ ਰੱਖਣ ਵਿੱਚ ਬਹੁਤ ਸਹਾਈ ਹੁੰਦਾ। ਕਿਸਾਨ ਵੀਰੋ, ਇਹ ਸਨ ਖੇਤੀ ਸੁਝਾਅ ਅਤੇ ਸੂਚਨਾਵਾਂ। ਅਗਲੇ ਹਫਤੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।
ਖੇਤਾਂ ਦੇ ਵਿੱਚ ਸਿੰਚਾਈ ਦਾ ਆਪਣਾ ਹੀ ਇੱਕ ਵੱਖਰਾ ਮਹੱਤਵ ਹੁੰਦਾ ਹੈ। ਸਿੰਚਾਈ ਦੇ ਨਾਲ ਹੀ ਸਾਡੀਆਂ ਫਸਲਾਂ ਹਰੀਆਂ ਭਰੀਆਂ ਹੁੰਦੀਆਂ ਨੇ ਤੇ ਸਾਡਾ ਅੱਜ ਦਾ ਵਿਸ਼ਾ ਵੀ ਇਹੀ ਹੈ, ਬਾਗਬਾਨੀ ਵਿੱਚ ਤੁਪਕਾ ਸਿੰਚਾਈ ਦਾ ਮਹੱਤਵ। ਤੇ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਇੰਜੀਨੀਅਰ ਅਮਰਜੀਤ ਸਿੰਘ ਜੀ, ਜੋ ਕਿ ਭੂਮੀ ਰੱਖਿਆ ਅਫਸਰ ਨੇ ਫਿਲੌਰ ਦੇ ਵਿੱਚ, ਜੋ ਕਿ ਜ਼ਿਲ੍ਹਾ ਜਲੰਧਰ ਵਿੱਚ ਹੈ। ਉਹਨਾਂ ਨਾਲ ਗੱਲਬਾਤ ਕਰਨਗੇ ਇੰਜੀਨੀਅਰ ਲੁਪਿੰਦਰ ਕੁਮਾਰ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਖੁੱਲ੍ਹਾ ਪਾਣੀ ਲਾਉਣ ਦੀ ਬਜਾਏ ਫਸਲਾਂ ਦੇ ਵਿੱਚ ਤੁਪਕਾ ਸਿੰਚਾਈ ਇੱਕ ਅਹਿਮ ਵਿਧੀ ਹੈ। ਇਸ ਵਿਧੀ ਰਾਹੀਂ ਅਸੀਂ ਕਿਵੇਂ ਝਾੜ ਵੱਧ ਲੈ ਸਕਦੇ ਹਾਂ, ਸਰਕਾਰੀ ਸਹੂਲਤਾਂ ਕੀ ਨੇ ਔਰ ਕਿਹੜੀਆਂ ਫਸਲਾਂ ਤੇ ਇਹ ਸਿਸਟਮ ਲੱਗਣਾ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਬੈਠੇ ਨੇ ਭੂਮੀ ਅਤੇ ਜਲ ਸੰਭਾਲ ਵਿਭਾਗ ਤੋਂ ਭੂਮੀ ਰੱਖਿਆ ਅਫਸਰ ਅਮਰਜੀਤ ਸਿੰਘ ਜੀ, ਜੋ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਬਲਾਕ ਫਿਲੌਰ ਦੇ ਵਿੱਚ ਸੇਵਾ ਨਿਭਾ ਰਹੇ ਨੇ। ਗੱਲ ਕਰੀਏ ਆਪਾਂ ਤੁਪਕਾ ਸਿੰਚਾਈ ਦੀ, ਤੁਸੀਂ ਖੇਤੀ ਦੇ ਵਿੱਚ ਕਿਸਾਨਾਂ ਨੂੰ ਮਿਲਦੇ ਹੋ, ਰਾਬਤਾ ਤੁਹਾਡਾ ਕਿਸਾਨਾਂ ਦੇ ਨਾਲ, ਪਾਣੀ ਦੀ ਬੱਚਤ ਲਈ ਤੁਪਕਾ ਸਿੰਚਾਈ ਜਿਹੜੀ ਸਕੀਮ ਹੈ ਉਹ ਕਿਵੇਂ ਲਾਹੇਵੰਦ ਹੈ?
ਤੁਪਕਾ ਸਿੰਚਾਈ ਜਦੋਂ ਸਿਸਟਮ ਆਪਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਬੂੰਦ ਬੂੰਦ ਜਿਹੜਾ ਪਾਣੀ ਹੈ ਉਹ ਬੂਟਿਆਂ ਨੂੰ ਮਿਲਦਾ ਹੈ, ਅਤੇ ਜਦੋਂ ਬੂੰਦ ਬੂੰਦ ਪਾਣੀ ਜਦੋਂ ਉਹਦੀ ਪਿਆਸ ਬੁਝਦੀ ਹੈ, ਪਲਾਂਟ ਦੀ ਪਿਆਸ ਬੁਝਦੀ ਹੈ ਬੂੰਦ ਬੂੰਦ ਪਾਣੀ ਦੇ ਨਾਲ, ਉਹਦੇ ਨਾਲ ਜਿਹੜਾ ਉਹਦਾ ਝਾੜ ਹੈ ਉਹ ਵੀ ਵੱਧਦਾ ਹੈ। ਅਤੇ ਉਹਦੇ ਨਾਲ ਇਹ ਤੁਪਕਾ ਸਿੰਚਾਈ ਸਿਸਟਮ ਦੇ ਨਾਲ ਕੀ ਹੈ, ਜਿਹੜਾ ਫਰਟੀਲਾਈਜ਼ਰ ਹੈ ਉਹ ਵੀ ਤੁਪਕਾ ਸਿੰਚਾਈ ਸਿਸਟਮ ਦੇ ਨਾਲ ਅਸੀਂ ਬੂਟਿਆਂ ਨੂੰ ਦੇ ਸਕਦੇ ਹਾਂ। ਇਸ ਕਰਕੇ ਜਿਹੜਾ ਫਰਟੀਲਾਈਜ਼ਰ ਹੈ, ਜਿਹੜਾ ਆਪਾਂ ਯੂਰੀਆ ਦਿੰਦੇ ਹਾਂ ਜਾਂ ਹੋਰ ਕੋਈ ਵੀ ਤੱਤ ਆਪਾਂ ਬੂਟਿਆਂ ਨੂੰ ਦੇਣਾ ਹੁੰਦਾ, ਉਹ ਵੀ ਆਪਾਂ ਤੁਪਕਾ ਸਿੰਚਾਈ ਦੇ ਨਾਲ ਜਿਹੜਾ ਆਪਾਂ ਬੂਟਿਆਂ ਨੂੰ ਦੇ ਕੇ ਉਹਦਾ ਜਿਹੜਾ ਝਾੜ ਆ ਉਹ ਵਧਾ ਸਕਦੇ ਹਾਂ।
ਕੀ ਖਰਚਾ ਆਉਂਦਾ ਇੱਕ ਏਕੜ ਤੇ ਫੁਹਾਰਾ ਸਿੰਚਾਈ, ਤੁਪਕਾ ਸਿੰਚਾਈ ਦਾ, ਤੇ ਜਦੋਂ ਇਹ ਤਕਨੀਕ ਨੂੰ ਅਸੀਂ ਅਪਣਾਉਣਾ ਆ, ਕੀ ਸਰਕਾਰ ਵੱਲੋਂ ਕੋਈ ਸਹੂਲਤ ਵੀ ਹੈ?
ਦੇਖੋ ਜੀ, ਇਹ ਸਿਸਟਮ ਜਿਹੜਾ ਅਲੱਗ-ਅਲੱਗ ਫਸਲਾਂ ਦੇ ਉੱਤੇ ਅਲੱਗ-ਅਲੱਗ ਸਿਸਟਮ ਲੱਗਦਾ ਹੈ। ਜਿਵੇਂ ਕੋਈ ਬਹੁਤ ਹੀ ਕਲੋਜ਼ ਸਪੇਸਿੰਗ ਕ੍ਰੌਪਸ ਹੁੰਦੀਆਂ ਨੇ, ਜਿਹਦੇ ਵਿੱਚ ਸਪੇਸਿੰਗ ਜਿਹੜੀ ਬੂਟੇ ਦੀ ਬਹੁਤ ਘੱਟ ਹੁੰਦੀ ਹੈ, ਉਹਦੇ ਵਿੱਚ ਅਸੀਂ ਡਰਿਪ ਇਰੀਗੇਸ਼ਨ ਕਰਦੇ ਹਾਂ, ਫੁਹਾਰਾ ਸਿੰਚਾਈ, ਜਿੱਥੇ ਸਬਜ਼ੀਆਂ ਦੇ ਉੱਤੇ ਫੁਹਾਰਾ ਸਿੰਚਾਈ ਨਾਲ ਸਿੰਚਾਈ ਕਰਦੇ ਹਾਂ ਅਸੀਂ। ਅਤੇ ਇਹਨਾਂ ਹਰੇਕ ਦੇ ਸਿਸਟਮ ਦੇ ਉੱਤੇ ਅਲੱਗ-ਅਲੱਗ ਸਬਸਿਡੀਆਂ ਜਿਹੜੀ ਦਿੱਤੀ ਜਾਂਦੀਆਂ। ਸਰਕਾਰ ਵੱਲੋਂ ਤਕਰੀਬਨ ਅੱਸੀ ਪਰਸੈਂਟ ਜਿਹੜੀ ਸਬਸਿਡੀ ਸਬਸਿਡੀ ਹੈ ਉਹ ਤੁਪਕਾ ਸਿੰਚਾਈ ਸਿਸਟਮ ਦੇ ਉੱਤੇ ਦਿੱਤੀ ਜਾਂਦੀ ਹੈ। ਅਤੇ ਜੇ ਅਸੀਂ ਖਰਚੇ ਦੀ ਗੱਲ ਕਰੀਏ, ਫੁਹਾਰਾ ਸਿੰਚਾਈ ਸਿਸਟਮ ਹੈ ਜਿਹੜਾ, ਜਿਹਦੇ ਵਿੱਚ ਅਸੀਂ ਫੁਹਾਰੇ ਨਾਲ ਸਿੰਚਾਈ ਕਰਦੇ ਹਾਂ ਬੂਟਿਆਂ ਨੂੰ, ਉਹਦੇ ਵਿੱਚ ਤਕਰੀਬਨ ਇੱਕ ਲੱਖ ਰੁਪਏ ਦਾ ਜਿਹੜਾ ਖਰਚਾ ਆਉਂਦਾ ਹੈ। ਤਾਂ ਫਾਰਮਰ ਨੂੰ, ਜਿਹੜਾ ਜ਼ਿਮੀਂਦਾਰ ਨੂੰ ਹੈ, ਤਾਂ ਵੀਹ ਪਰਸੈਂਟ ਜਿਹੜਾ ਖਰਚਾ ਉਹ ਦੇਣਾ ਪੈਂਦਾ ਹੈ। ਇਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਜਿਹੜੀ ਲੋਕਾਂ ਨੂੰ ਜਿਹੜਾ ਵਹਿਮ ਹੁੰਦਾ ਹੈ ਵੀ ਇਹ ਜਿਹੜਾ ਸਾਨੂੰ ਪਹਿਲਾਂ ਸਾਰਾ ਖਰਚਾ ਦੇਣਾ ਪੈਂਦਾ ਹੈ, ਜ਼ਿਮੀਂਦਾਰਾਂ ਨੂੰ ਇੱਕ ਵਹਿਮ ਹੁੰਦਾ ਹੈ ਵੀ ਸਾਨੂੰ ਪੂਰਾ ਖਰਚਾ ਦੇਣਾ ਪੈਣਾ, ਉਸ ਤੋਂ ਬਾਅਦ ਸਬਸਿਡੀ ਪਤਾ ਨਹੀਂ ਕਦੋਂ ਆਊਗੀ। ਇਹਦੇ ਵਿੱਚ ਜਿਹੜਾ ਵਿਭਾਗ ਹੈ ਇਹਨੇ ਇਹ ਵੀ ਇੱਕ ਲਾਭ ਦਿੱਤਾ ਹੈ ਜ਼ਿਮੀਂਦਾਰਾਂ ਨੂੰ, ਇਹਦੇ ਵਿੱਚ ਸਿਰਫ ਵੀਹ ਪਰਸੈਂਟ ਜਿਹੜਾ ਖਰਚਾ ਤੁਸੀਂ ਪਹਿਲਾਂ ਦੇਣਾ ਹੈ, ਬਾਕੀ ਸਾਰਾ ਸਾਰਾ ਜਿਹੜਾ ਖਰਚਾ ਹੈ ਸਰਕਾਰ ਨੇ ਕੰਪਨੀ ਨੂੰ ਦੇ ਕੇ ਤੁਹਾਡੇ ਉੱਤੇ ਸਿਸਟਮ ਲਗਾਉਣਾ ਹੈ।
ਤੁਸੀਂ ਗੱਲ ਕੀਤੀ ਕਿ ਤੁਪਕਾ ਸਿੰਚਾਈ, ਫੁਹਾਰਾ ਸਿੰਚਾਈ, ਸੁਭਾਵਿਕ ਹੈ ਕਿ ਅਲੱਗ-ਅਲੱਗ ਸਪੇਸਿੰਗ ਦੇ ਹਿਸਾਬ ਨਾਲ, ਦੂਰੀ ਦੇ ਹਿਸਾਬ ਨਾਲ ਇਹ ਸਬਸਿਡੀ ਮਿਲਦੀ ਹੋਏਗੀ ਕਿ ਤੁਸੀਂ ਪਲਾਂਟ ਤੋਂ ਪਲਾਂਟ ਦੂਰੀ ਕਿੰਨੀ ਆ, ਪੌਦੇ ਤੋਂ ਪੌਦਾ ਦੂਰੀ ਕਿੰਨੀ ਆ, ਬਾਗਬਾਨੀ ਲਈ ਅਲੱਗ ਹੋਏਗਾ ਔਰ ਉਹ ਜਿਹੜੀਆਂ ਸਬਜ਼ੀਆਂ ਦੇ ਵਾਸਤੇ ਅਲੱਗ ਹੋਏਗਾ।
ਹਾਂਜੀ ਹਾਂਜੀ।
ਕੀ ਜਿਹੜੇ ਛੋਟੇ ਕਿਸਾਨ ਨੇ, ਜਿਹੜੇ ਆਪਾਂ ਸਮਾਲ ਤੇ ਮਾਰਜੀਨਲ ਫਾਰਮਰ ਜਾਂ ਸਾਡੀਆਂ ਜਿਹੜੀਆਂ ਕਿਸਾਨ ਬੀਬੀਆਂ ਨੇ, ਉਹਨਾਂ ਲਈ ਵੀ ਕੋਈ ਸਬਸਿਡੀ ਸੇਮ ਹੀ ਆ ਜਾਂ ਕੋਈ ਵੱਖਰੀ ਹੈ?
ਜਿਹੜੇ ਜ਼ਿਮੀਂਦਾਰ ਕੋਲ ਪੰਜ ਏਕੜ ਤੋਂ ਘੱਟ ਜ਼ਮੀਨ ਹੈ, ਉਹਨਾਂ ਨੂੰ ਨੱਬੇ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਦਿੱਤੀ ਜਾਂਦੀ ਹੈ। ਇੱਕ ਸਰਕਾਰ ਵੱਲੋਂ ਇੱਕ ਐਡੀਸ਼ਨਲ ਬੈਨੀਫਿਟ ਦਿੱਤਾ ਜਾਂਦਾ ਉਹਨਾਂ ਨੂੰ, ਜਿਹੜੇ ਸਮਾਲ ਫਾਰਮਰ ਨੇ ਉਹਨਾਂ ਨੂੰ ਨੱਬੇ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੀ ਲੇਡੀਜ਼ ਜ਼ਿਮੀਂਦਾਰ ਨੇ, ਆਪਣੇ ਫੀਮੇਲ ਨੇ, ਉਹਨਾਂ ਨੂੰ ਵੀ ਨੱਬੇ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਦਿੱਤੀ ਜਾਂਦੀ ਹੈ।
ਗੱਲ ਇਹ ਆਉਂਦੀ ਵੀ ਜਦੋਂ ਕਿਸੇ ਸਕੀਮ ਦੀ ਅਸੀਂ ਜਿਹੜੀ ਆ ਲਾਹਾ ਲੈਣਾ, ਸਕੀਮ ਨੂੰ ਅਸੀਂ ਪ੍ਰਾਪਤ ਕਰਨਾ, ਉਹਦੇ ਲਈ ਸਭ ਤੋਂ ਵੱਡਾ ਸਵਾਲ ਇਹ ਆ ਜਾਂਦਾ ਵੀ ਅਸੀਂ ਕਿੱਥੇ ਪਹੁੰਚੀਏ, ਕਿਹਨੂੰ ਸੰਪਰਕ ਕਰੀਏ, ਕਿਹੜੀ ਵੈਬਸਾਈਟ ਹੈ ਜਾਂ ਕਿਹੜਾ ਕੋਈ ਈਮੇਲ ਹੈ ਜਿੱਥੇ ਅਸੀਂ ਸੰਪਰਕ ਕਰਕੇ ਇਹਦਾ ਲਾਹਾ ਲਈਏ, ਤੇ ਡਾਕੂਮੈਂਟੇਸ਼ਨ ਕੀ ਹੈ, ਕੀ ਕੀ ਜਿਹੜੇ ਕਾਗਜ਼ ਪੱਤਰ ਉਹ ਚਾਹੀਦੇ ਨੇ।
ਭੂਮੀ ਤੇ ਜਲ ਸੰਭਾਲ ਵਿਭਾਗ ਵੱਲੋਂ ਹਰੇਕ ਬਲਾਕ ਦੇ ਵਿੱਚ ਇੱਕ ਭੂਮੀ ਰੱਖਿਆ ਅਫਸਰ ਦਫ਼ਤਰ ਬਣਾਇਆ ਗਿਆ ਹੈ। ਉੱਥੇ ਜਾ ਕੇ ਜਿਹੜੇ ਜ਼ਿਮੀਂਦਾਰ ਆ ਆਪਣੀ ਜਿਹੜੀ ਅਰਜ਼ੀ ਦੇ ਸਕਦੇ ਹਨ। ਇਸ ਤੋਂ ਇਲਾਵਾ ਅੱਜ ਕੱਲ੍ਹ ਜਿਵੇਂ ਔਨਲਾਈਨ ਦਾ ਜ਼ਮਾਨਾ ਹੈ, ਇੱਕ ਵੈਬਸਾਈਟ ਵੀ ਤਿਆਰ ਕੀਤੀ ਗਈ ਹੈ ਭੂਮੀ ਤੇ ਜਲ ਸੰਭਾਲ ਵਿਭਾਗ ਵੱਲੋਂ। ਜ਼ਿਮੀਂਦਾਰ ਭਰਾ ਸਾਡੇ ਉੱਥੇ ਵੀ ਐਪਲੀਕੇਸ਼ਨ ਔਨਲਾਈਨ ਦੇ ਸਕਦੇ ਹਨ। ਆਪਣਾ ਮੋਬਾਈਲ ਨੰਬਰ ਤੇ ਆਪਣਾ ਜਿਹੜਾ ਆਧਾਰ ਕਾਰਡ ਉੱਥੇ ਭਰ ਕੇ ਉੱਥੇ ਆਪਣੀ ਐਪਲੀਕੇਸ਼ਨ ਉੱਥੇ ਦੇ ਸਕਦੇ ਹਨ। ਇਹ ਸਕੀਮ ਦਾ ਲਾਭ ਲੈਣ ਵਾਸਤੇ ਜਿਹੜੇ ਡਾਕੂਮੈਂਟਸ ਚਾਹੀਦੇ ਹੁੰਦੇ ਹਨ, ਉਹਦੇ ਵਿੱਚ ਇੱਕ ਫਰਦ ਦੀ ਜ਼ਰੂਰਤ ਹੁੰਦੀ ਹੈ, ਇੱਕ ਸ਼ਿਜਰੇ ਦੀ ਜ਼ਰੂਰਤ ਹੁੰਦੀ ਹੈ, ਇੱਕ ਆਧਾਰ ਕਾਰਡ ਤੇ ਫੋਟੋ। ਉਸ ਤੋਂ ਬਾਅਦ ਜਿਹੜਾ ਸਾਰਾ ਕੰਮ ਹੁੰਦਾ ਹੈ ਸਰਕਾਰੀ ਮੁਲਾਜ਼ਮਾਂ ਦਾ ਹੁੰਦਾ ਹੈ। ਉਹਨਾਂ ਨੇ ਆਪਣੇ ਆਪ ਜਿਹੜੀ ਫਾਈਲ ਤਿਆਰ ਕਰਕੇ ਜਿਹੜੀ ਸਬਸਿਡੀ ਹੈ ਉਹ ਜ਼ਿਮੀਂਦਾਰ ਨੂੰ ਦੇਣੀ।
ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਤੁਪਕਾ ਸਿੰਚਾਈ ਨੂੰ ਅਪਣਾਈਏ।
ਆਪਣੀ ਪੈਦਾਵਾਰ ਦੇ ਵਿੱਚ ਵਾਧਾ ਕਰੀਏ, ਕੁਦਰਤੀ ਸਰੋਤਾਂ ਨੂੰ ਬਚਾਈਏ ਤੇ ਸਾਡੀ ਜੋ ਬਾਇਓਡਾਇਵਰਸਿਟੀ ਹੈ, ਈਕੋਸਿਸਟਮ ਆ, ਉਹਦਾ ਵੀ ਬੈਲੈਂਸ ਬਣਾ ਕੇ ਚੱਲੀਏ।
ਬਾਗਬਾਨੀ ਵਿੱਚ ਤੁਪਕਾ ਸਿੰਚਾਈ ਨਾਲ ਅਸੀਂ ਆਪਣੇ ਖੇਤਾਂ ਨੂੰ ਹਰਾ ਭਰਾ ਬਣਾ ਸਕਦੇ ਹਾਂ ਤੇ ਇਸੇ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਨੂਰ ਮਹਿਲ, ਜ਼ਿਲ੍ਹਾ ਜਲੰਧਰ ਤੋਂ ਸਵਾਮੀ ਮਨੇਸ਼ਵਰ ਆਨੰਦ ਜੀ। ਉਹਨਾਂ ਨਾਲ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਬਾਗਬਾਨੀ ਅਤੇ ਤੁਪਕਾ ਸਿੰਚਾਈ ਦਾ ਮਹੱਤਵ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬੈਠੇ ਨੇ ਸਵਾਮੀ ਮਨੇਸ਼ਵਰ ਨੰਦ ਜੀ। ਬਹੁਤ ਸਾਰਾ ਉਪਰਾਲਾ, ਬਹੁਤ ਸਾਰੇ ਤਜਰਬੇ ਇਹਨਾਂ ਨੇ ਆਪਣੇ ਖੇਤ ਦੇ ਵਿੱਚ ਕੀਤੇ ਨੇ ਔਰ ਉਹ ਤਜਰਬੇ ਇਹਨਾਂ ਨੇ ਕਿਸਾਨਾਂ ਦੇ ਨਾਲ ਸਾਂਝੇ ਕੀਤੇ ਨੇ। ਉਹ ਤਜਰਬੇ ਕੀ ਨੇ ਬਾਗਬਾਨੀ ਨੂੰ ਇਲਾਕੇ ਦੇ ਵਿੱਚ ਪ੍ਰਫੁੱਲਤ ਕਰਨ ਲਈ ਤੇ ਕਿਸਾਨਾਂ ਨੇ ਕਿਵੇਂ ਇਹਨਾਂ ਤਜਰਬਿਆਂ ਦਾ ਲਾਹਾ ਲਿਆ, ਆਓ ਜਾਣਦੇ ਹਾਂ ਇਹਨਾਂ ਤੋਂ। ਤੁਸੀਂ ਆਪਣੇ ਖੇਤਾਂ ਦੇ ਵਿੱਚ ਬਹੁਤ ਸਾਰੇ ਤਜਰਬੇ ਕੀਤੇ ਨੇ, ਪਰ ਆਪਾਂ ਇਹ ਵੀ ਦੋ ਰਾਏ ਨਾ ਮੰਨੀਏ ਕਿ ਕਣਕ ਝੋਨੇ ਦਾ ਫਸਲੀ ਚੱਕਰ ਹੈ ਔਰ ਬਹੁਤ ਸਾਰੇ ਕਿਸਾਨ ਜਿਹੜਾ ਕਣਕ ਝੋਨੇ ਨੂੰ ਅਪਣਾ ਰਹੇ ਨੇ। ਤੁਸੀਂ ਕਿਵੇਂ ਸੋਚਦੇ ਹੋ ਜਾਂ ਕਿਵੇਂ ਇਸ ਚੀਜ਼ ਨੂੰ ਮੰਨਦੇ ਹੋ ਕਿ ਜਿਹੜਾ ਬਾਗਬਾਨੀ ਆ ਉਹ ਇੱਕ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਤੋੜਨ ਲਈ ਇੱਕ ਵਧੀਆ ਵਿਕਲਪ ਹੈ?
ਸਾਡਾ ਜਿਹੜਾ ਇਹ ਬਾਗ ਹੈਗਾ, ਇਹਦਾ ਨਾਮ ਮਧੂ ਵਾਟਿਕਾ ਹੈ ਔਰ ਜਿਹਦਾ ਏਰੀਆ ਲਗਭਗ ਦਸ ਏਕੜ ਦੇ ਕਰੀਬ ਹੈ ਔਰ ਸਾਡੇ ਕੋਲ ਲਗਭਗ ਬੱਤੀ ਟਾਈਪਸ ਆਫ ਫਰੂਟ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਲੱਗੇ ਹੋਏ ਆ ਔਰ ਪੂਰਾ ਜਿਹੜਾ ਸਾਡਾ ਬਾਗ ਹੈਗਾ ਉਹ ਡ੍ਰਿਪ ਇਰੀਗੇਸ਼ਨ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਵੀ ਸਾਡਾ ਜਿਹੜਾ ਮੋਟਿਵ ਹੀ ਇਹ ਹੈਗਾ ਵੀ ਅਸੀਂ ਪੰਜਾਬ ਦੇ ਵਿੱਚ ਜੋ ਲੋਕ ਇਹ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਆ, ਉਹਨੂੰ ਬਾਹਰ ਕੱਢਣ ਦੇ ਲਈ ਇੱਕ ਸਾਡਾ ਇਹ ਪ੍ਰੋਜੈਕਟ ਲੈ ਕੇ ਆਏ ਆ। ਤੁਸੀਂ ਆਪਣੇ ਸ਼ਬਦਾਂ 'ਚ ਇੱਕ ਸ਼ਬਦ ਬੋਲਿਆ ਹੈਗਾ, ਉਹ ਸ਼ਬਦ ਇਹ ਸੀਗਾ ਵੀ ਇਹ ਅਲਟਰਨੇਟਿਵ ਹੋ ਸਕਦਾ ਸਾਡਾ ਕਣਕ ਤੇ ਝੋਨੇ ਦਾ। ਲੇਕਿਨ ਇਹ ਗੱਲ ਤੁਹਾਡੀ ਬਹੁਤ ਵਧੀਆ ਹੈਗੀ ਆ, ਇਹ ਕੁਐਸਚਨ ਬਹੁਤ ਵਧੀਆ ਹੈਗਾ, ਲੋਕਾਂ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਵੀ ਕਣਕ ਤੇ ਝੋਨੇ ਦਾ ਜੋ ਕਿਸਾਨ ਸਾਡੇ ਕੁਐਸਚਨ ਕਰਦੇ ਆ ਵੀ ਅਲਟਰਨੇਟਿਵ ਕੀ ਆ, ਉਹ ਸਭ ਤੋਂ ਵਧੀਆ ਜਿਹੜਾ ਅਲਟਰਨੇਟਿਵ ਹੈਗਾ ਉਹ ਬਾਗਬਾਨੀ ਹੈਗਾ।
ਸਵਾਮੀ ਜੀ, ਮੇਰਾ ਸਵਾਲ ਹੈ ਕਿ ਜਦੋਂ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਦੇ ਰਾਹੀਂ ਖੇਤੀ ਕਰਦੇ ਹਾਂ ਜਾਂ ਆਪਾਂ ਕਹੀਏ ਜਿਹੜੇ ਸਾਡੇ ਪੁਰਾਣੇ ਢੰਗ ਨੇ ਉਹਨਾਂ ਨਾਲ ਆਪਾਂ ਖੇਤੀ ਕਰਦੇ ਆ ਰਹੇ ਹਾਂ, ਔਰ ਜਦੋਂ ਵੀ ਆਪਾਂ ਕਿਸੇ ਨਵੀਂ ਟੈਕਨੀਕ ਨੂੰ ਅਪਣਾਉਣਾ ਆ, ਸਭ ਤੋਂ ਪਹਿਲਾਂ ਆਪਾਂ ਹਿਸਾਬ ਕਰਦੇ ਹਾਂ ਵੀ ਕਿਉਂਕਿ ਪਰਿਵਾਰ ਨੂੰ ਰੋਟੀ ਵੀ ਖਿਲਾਉਣੀ ਆ, ਫੂਡ ਸਿਕਿਉਰਿਟੀ ਦੀ ਵੀ ਗੱਲ ਹੋ ਰਹੀ ਆ, ਔਰ ਇਹਦੇ ਨਾਲ ਇੱਕ ਜਿਹੜਾ ਬਹੁਤ ਅਹਿਮ ਵਿਸ਼ਾ ਅੱਜ ਦਾ ਕਿ ਕੁਦਰਤੀ ਸੋਮਿਆਂ ਨੂੰ ਵੀ ਬਚਾਉਣਾ, ਹਵਾ, ਮਿੱਟੀ ਤੇ ਪਾਣੀ।
ਬਿਲਕੁਲ।
ਕਣਕ ਝੋਨੇ ਤੋਂ ਇਲਾਵਾ ਜਦੋਂ ਤੁਸੀਂ ਬਾਗਬਾਨੀ ਨੂੰ ਆਪਣੇ ਇਲਾਕੇ ਦੇ ਵਿੱਚ ਪ੍ਰਫੁੱਲਤ ਕਰ ਰਹੇ ਹੋ, ਕਿਸਾਨਾਂ ਨੂੰ ਸੇਧ ਦੇ ਰਹੇ ਹੋ ਕਿ ਬਾਗਬਾਨੀ ਨੂੰ ਅਪਣਾਓ, ਕੀ ਕਾਰਨ ਆ ਕਿ ਆਪਾਂ ਕਣਕ ਝੋਨੇ ਨੂੰ ਛੱਡ ਕੇ ਬਾਗਬਾਨੀ ਦੇ ਵੱਲ ਆਈਏ? ਕੀ ਫਾਇਦਾ ਕੀ ਹੋਊਗਾ ਆਪਾਂ ਨੂੰ ਇਹਦਾ?
ਦੇਖੋ ਲੁਪਿੰਦਰ ਜੀ, ਇਹਦੇ ਸਭ ਤੋਂ ਵੱਡੀ ਗੱਲ ਆ ਦੋ ਤਿੰਨ ਜਿਹੜੇ ਬਹੁਤ ਸਾਡੇ ਮੇਜਰ ਬੈਨੀਫਿਟਸ ਸਾਨੂੰ ਜਿਹੜੇ ਹੋਣ ਵਾਲੇ ਆ। ਸਭ ਤੋਂ ਵੱਡਾ ਤਾਂ ਜਦੋਂ ਕਿ ਕਿਸਾਨ ਖੇਤੀ ਕਰਦਾ, ਸਭ ਤੋਂ ਪਹਿਲਾਂ ਤਾਂ ਉਹਨੇ ਆਪਣੇ ਬਾਰੇ ਸੋਚਣਾ ਔਰ ਸੈਕੰਡਰੀ ਆ ਕਿ ਉਹ ਫਿਰ ਨੇਚਰ ਬਾਰੇ ਸੋਚੂਗਾ ਜਾਂ ਉਹ ਦੁਨੀਆ ਬਾਰੇ ਸੋਚੂਗਾ। ਸਭ ਤੋਂ ਪਹਿਲਾਂ ਜਦੋਂ ਆਪਣੇ ਬਾਰੇ ਸੋਚਦਾ, ਉਹਦੇ ਵਿੱਚ ਗੱਲ ਇਹ ਆ ਜਾਂਦੀ ਆ ਉਹਦੀ ਇਨਕਮ ਕੀ ਹੋ ਰਹੀ ਹੈ।
ਦੇਖੋ, ਜੇ ਮੈਂ ਸਭ ਤੋਂ ਪਹਿਲਾਂ ਇਨਕਮ ਦੀ ਗੱਲ ਕਰਾਂ ਤਾਂ ਅੱਜ ਸਾਡੇ ਸਾਡੇ ਕਿਸਾਨ ਹੈਗੇ ਆ, ਉਹ ਕਣਕ ਝੋਨਾ ਕਣਕ ਝੋਨਾ ਦੋ ਹੀ ਫਸਲਾਂ ਕਰਦੇ ਆ ਬਹੁਤਾਤ ਦੇ ਵਿੱਚ। ਬਹੁਤ ਸਾਰੇ ਏਰੀਏ ਹੈਗੇ ਜਿੱਥੇ ਆਲੂ ਲਾ ਲੈਂਦੇ ਆ ਲੋਕ, ਮੱਕੀ ਲਾ ਲੈਂਦੇ ਆ, ਗੰਨਾ ਲਾ ਲੈਂਦੇ ਆ, ਲੇਕਿਨ ਫਿਰ ਵੀ ਜਿਹੜੀ ਪੰਜਾਬ ਦੀ ਮੇਜਰ ਫਰਟਾਈਲ ਲੈਂਡ ਹੈਗੀ ਆ, ਉੱਥੇ ਸਭ ਤੋਂ ਜ਼ਿਆਦਾ ਕਣਕ ਝੋਨਾ ਲਾਇਆ ਜਾਂਦਾ। ਔਰ ਉਹਦੇ ਵਿੱਚੋਂ ਜਦੋਂ ਤੁਸੀਂ ਕੈਲਕੂਲੇਸ਼ਨ ਕਰਦੇ ਹੋ, ਕੈਲਕੂਲੇਟਰ ਲੈ ਕੇ ਬਹਿੰਦੇ ਹੋ, ਤਾਂ ਜਿਹੜੀ ਇਨਕਮ ਹੈਗੀ ਆ, ਸਾਰੀ ਮਿਹਨਤ ਕਰਨ ਦੇ ਬਾਵਜੂਦ ਵੀ ਜਿਹੜੀ ਆਪਾਂ ਇਨਕਮ ਮੰਨਦੇ ਆ, ਅਗਰ ਉਹ ਮੈਕਸਿਮਮ ਜਾਂ ਮਿਨੀਮਮ ਮੰਨੀਏ ਤਾਂ ਅੱਸੀ ਹਜ਼ਾਰ ਨੱਬੇ ਹਜ਼ਾਰ ਦੇ ਕਰੀਬ ਜਾ ਕੇ ਕਿਸਾਨ ਦੀ ਰੁਕ ਜਾਂਦੀ ਹੈ। ਹਾਲਾਂਕਿ ਉਹ ਕਿਸਾਨ ਜਿਹੜਾ ਉਹ ਆਪਣੇ ਨਿੱਜੀ ਜਿਹੜੇ ਖਰਚੇ ਉਹ ਨਹੀਂ ਵਿੱਚ ਪਾਉਂਦਾ, ਆਪਣਾ ਟਾਈਮ ਨਹੀਂ ਪਾਉਂਦਾ, ਆਪਣੀ ਮਸ਼ੀਨਰੀ ਨਹੀਂ ਉਹਦੇ ਵਿੱਚ ਲਾਉਂਦਾ ਹੈਗਾ। ਸਭ ਤੋਂ ਪਹਿਲਾਂ ਇਨਕਮ ਦੀ ਗੱਲ ਆ ਗਈ। ਔਰ ਇੱਥੇ ਮੈਂ ਇੱਕ ਛੋਟੀ ਜਿਹੀ ਗੱਲ ਹੋਰ ਐਡ ਆਨ ਕਰਨਾ ਚਾਹੂੰਗਾ ਵੀ ਜਿੱਥੇ ਤੱਕ ਸਾਡੀ ਸਾਇੰਸ ਅੱਜ ਝੋਨੇ ਦੇ ਜਾਂ ਕਣਕ ਦੇ ਝਾੜ ਨੂੰ ਲੈ ਲਿਜਾ ਚੁੱਕੀ ਆ, ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਵੱਧ ਅਸੀਂ ਹੋਰ ਇਹਨੂੰ ਵੱਧ ਨਹੀਂ ਸਕਦੇ। ਕੀ ਕੁਆਂਟਲ, ਅੱਧਾ ਕੁਆਂਟਲ ਅਸੀਂ ਵੱਧ ਜਾਂਗੇ। ਜੇ ਇੱਦੋਂ ਵੱਧ ਨਹੀਂ ਵੱਧ ਸਕਦੇ ਤਾਂ ਖਰਚੇ ਸਾਡੇ ਇਨਕਰੀਜ਼ ਹੋ ਰਹੇ ਆ। ਉਸ ਤੋਂ ਬਾਅਦ ਹੁਣ ਜਦੋਂ ਅਸੀਂ ਇਹਨੂੰ ਕੰਪੇਅਰ ਕਰਦੇ ਹਾਂ ਵੀ ਅਸੀਂ ਕਣਕ ਨੂੰ ਛੱਡੀਏ, ਝੋਨੇ ਨੂੰ ਛੱਡੀਏ ਕਿਉਂ, ਮੈਂ ਇੱਥੇ ਸਾਡੇ ਦਰਸ਼ਕਾਂ ਨੂੰ ਇੱਕ ਗੱਲ ਇਹ ਕਹਿਣਾ ਚਾਹੁੰਦਾ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਹੀ ਕਣਕ ਝੋਨਾ ਛੱਡ ਦਈਏ, ਲੇਕਿਨ ਇਹਦੇ ਜਿਹੜੇ ਸਾਈਡ ਇਫੈਕਟ ਹੈਗੇ ਆ, ਅਗਰ ਉਹਨੂੰ ਅਸੀਂ ਦੇਖਾਂਗੇ ਤਾਂ ਮੈਨੂੰ ਲੱਗਦਾ ਬਹੁਤਾਤ ਦੇ ਵਿੱਚ ਜਿਹੜੇ ਸਾਡੇ ਕਿਸਾਨ ਆ ਇਸ ਗੱਲ ਨੂੰ ਮੰਨਣਗੇ ਵੀ ਜੇ ਕਿਸੇ ਕਿਸਾਨ ਕੋਲੇ ਪੰਜ ਕਿੱਲੇ ਜ਼ਮੀਨ ਹੈਗੀ ਆ, ਉਹਦੇ ਵਿੱਚੋਂ ਇੱਕ ਦੋ ਕਿੱਲੇ ਜ਼ਮੀਨ ਨੂੰ ਅਸੀਂ ਕਣਕ ਝੋਨੇ ਚੋਂ ਕੱਢ ਕੇ ਬਾਗਬਾਨੀ ਦੇ ਵਿੱਚ ਲੈ ਕੇ ਆਈਏ, ਉਹਦੇ ਬਹੁਤ ਸਾਰੇ ਉਹਨੂੰ ਬੈਨੀਫਿਟ ਹੋਣਗੇ। ਆਪਾਂ ਇਨਕਮ ਦੀ ਗੱਲ ਕਰ ਰਹੇ ਹਾਂ, ਅਗਰ ਇਹਨੂੰ ਬਾਗ ਦੇ ਨਾਲ ਅਸੀਂ ਕੰਪੇਅਰ ਕਰ ਲਈਏ, ਇੱਕ ਕਿਸਾਨ ਨੂੰ ਇਨਕਮ ਚਾਹੀਦੀ ਆ, ਤਾਂ ਅਗਰ ਅਸੀਂ, ਮੈਂ ਮੰਨਦਾ ਵੀ ਸਭ ਤੋਂ ਸੌਖੀ, ਸਭ ਤੋਂ ਸਸਤੀ ਜਿਹੜੀ ਬਾਗਬਾਨੀ ਦੇ ਵਿੱਚ ਫਰੂਟ ਅਸੀਂ ਲਾਉਂਦੇ ਹਾਂ, ਉਹ ਅਮਰੂਦ ਮੰਨਿਆ ਜਾਂਦਾ। ਅਸੀਂ ਇੱਕ ਏਕੜ ਦੇ ਵਿੱਚੋਂ ਕਣਕ ਝੋਨਾ ਅਗਰ ਅਸੀਂ, ਮੇਰੀ ਕੈਲਕੂਲੇਸ਼ਨ ਥੋੜ੍ਹੀ ਬਹੁਤੀ ਉੱਪਰ ਨੀਚੇ ਹੋ ਸਕਦੀ ਆ, ਅੱਸੀ ਹਜ਼ਾਰ ਨੱਬੇ ਹਜ਼ਾਰ ਅਸੀਂ ਸੇਵਿੰਗ ਕਰਦੇ ਹਾਂ। ਲੇਕਿਨ ਹੁਣ ਅਸੀਂ ਇੱਕ ਏਕੜ ਦੇ ਵਿੱਚ ਬਾਗ ਲਾ ਲਿਆ, ਅਗਰ ਅਸੀਂ ਅਮਰੂਦ ਵੀ ਲਾਇਆ ਤਾਂ ਅਸੀਂ ਅੱਜ ਕੱਲ੍ਹ ਇੱਕ ਟ੍ਰੈਂਡ ਚੱਲਦਾ ultra high density. Ultra high density meaning ਇਹ ਹੋ ਗਿਆ ਵੀ ਪੌਦੇ ਅਸੀਂ ਬਹੁਤ ਨੇੜੇ ਨੇੜੇ ਲਾਉਂਦੇ ਹਾਂ। ਪਹਿਲਾਂ ਵੀਹ ਬਾਈ ਵੀਹ 'ਤੇ ਪੌਦਾ ਲੱਗਦਾ ਸੀਗਾ, ਅੱਜ ਅਸੀਂ ਬਾਰਾਂ ਬਾਈ ਅੱਠ 'ਤੇ ਵੀ ਪੌਦਾ ਲੱਗਿਆ ਹੋਇਆ ਸਾਡੇ ਕੋਲੇ, ਔਰ ਇਹਨੂੰ ਅਸੀਂ ਅੱਠ ਬਾਈ ਅੱਠ ਵੀ ਕਰ ਸਕਦੇ ਹਾਂ। ਲੇਕਿਨ ਬਾਰਾਂ ਬਾਈ ਅੱਠ 'ਤੇ ਜਦੋਂ ਅਸੀਂ ਪੌਦਾ ਲਾਉਂਦੇ ਹਾਂ ਤਾਂ ਲਗਭਗ ਚਾਰ ਸੌ ਦੇ ਕਰੀਬ ਸਾਡਾ ਜਿਹੜਾ ਪੌਦਾ ਇੱਕ ਏਕੜ ਦੇ ਵਿੱਚ ਬੈਠਦਾ। ਔਰ ਇੱਕ ਏਕੜ ਦੇ ਵਿੱਚ ਜਦੋਂ ਅਸੀਂ ਪੌਦੇ ਦੀ ਪਲਾਂਟੇਸ਼ਨ ਕਰਦੇ ਹਾਂ, ਡੇਢ ਸਾਲ ਬਾਅਦ ਡੇਢ ਸਾਲ ਬਾਅਦ ਅਮਰੂਦ ਸਾਡਾ ਬਹੁਤ ਵਧੀਆ ਕੁਆਲਿਟੀ ਦਾ ਫਰੂਟ ਜਦੋਂ ਪੌਦਾ ਅਸੀਂ ਲਾਉਂਦੇ ਹਾਂ, ਉਹ ਸਾਡਾ ਫਰੂਟਿੰਗ 'ਤੇ ਆਉਂਦਾ। ਔਰ ਡੇਢ ਸਾਲ ਬਾਅਦ ਜਦੋਂ ਅਸੀਂ ਫਰੂਟ ਲੈਂਦੇ ਹਾਂ, ਪਰ ਪਲਾਂਟਸ ਅਸੀਂ ਘੱਟੋ ਘੱਟ ਨਹੀਂ ਤਾਂ ਚਾਰ ਤੋਂ ਪੰਜ ਕਿਲੋ ਫਰੂਟ, ਅਸੀਂ ਦਸ ਕਿਲੋ ਤੱਕ ਫਰੂਟ ਬੜੇ ਈਜ਼ੀ ਲੈ ਸਕਦੇ ਹਾਂ। ਔਰ ਇਹਨੂੰ ਚਾਰ ਸੌ ਪੌਦੇ ਨਾਲ ਮਲਟੀਪਲਾਈ ਕਰ ਲਓ, ਮਾਰਕੀਟ ਦੇ ਵਿੱਚ ਘੱਟੋ ਘੱਟ ਜਿਹੜਾ ਰੇਟ ਘੱਟੋ ਘੱਟ ਜਿਹੜਾ ਰੇਟ ਹੈਗਾ ਉਹ ਪੱਚੀ ਤੀਹ ਰੁਪਏ ਕਿਲੋ ਤੋਂ ਨਹੀਂ ਘੱਟਦਾ ਹੈਗਾ ਅਮਰੂਦ ਦਾ।
ਜੀ।
ਤੁਸੀਂ ਮੰਡੀ ਦੇ ਵਿੱਚ ਜਾਂਦੇ ਹੋ, ਬਹੁਤ ਜ਼ਿਆਦਾ ਫਰੂਟ ਆ ਗਿਆ ਜੀ, ਤੀਹ ਰੁਪਏ ਤੋਂ ਘੱਟ ਅਮਰੂਦ ਨਹੀਂ ਸੇਲ ਹੁੰਦਾ। ਤੁਸੀਂ ਲਿਜਾ ਕੇ ਮੰਡੀ 'ਚ ਵਿੱਚ ਵੇਚ ਦਿਓ, ਉਹ ਜਿੰਨਾ ਨਿਕਲਦਾ ਉਹਨੂੰ ਮਲਟੀਪਲਾਈ ਕਰ ਲਓ, ਘੱਟੋ ਘੱਟ ਨਹੀਂ ਤਾਂ ਡੇਢ ਤੋਂ ਦੋ ਲੱਖ ਦੇ ਕਰੀਬ ਤੁਹਾਨੂੰ ਉਹਦੀ ਸੇਵਿੰਗ ਹੋ ਜਾਂਦੀ।
ਜੀ।
ਉਸ ਤੋਂ ਬਾਅਦ ਉਹ ਤੋਂ ਬਾਅਦ ਉਹਦੇ ਵਿੱਚ ਤੁਸੀਂ ਇੰਟਰਕ੍ਰੌਪ ਲੈ ਲਈ।
ਜੀ।
ਇੰਟਰਕ੍ਰੌਪ ਇਨ ਦਾ ਸੈਂਸ ਜਿੰਨੀ ਉਹਦੇ ਵਿੱਚ ਜਗ੍ਹਾ ਸਪੇਸ ਪਈ ਆ, ਉਹਦੇ ਵਿੱਚ ਤੁਸੀਂ ਗਾਜਰ, ਮਟਰ, ਮੂਲੀ, ਸ਼ਲਗਮ, ਲਸਣ, ਪਿਆਜ਼, ਇੱਕ ਏਕੜ ਦੇ ਵਿੱਚੋਂ ਤੁਸੀਂ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਉਹ ਇਨਕਮ ਲੈ ਸਕਦੇ ਹੋ।
ਜੀ।
ਅਗਰ ਪਲੱਸ ਕਰਦੇ ਹੋ ਤਾਂ ਇੱਕ ਸਾਲ ਦੇ ਵਿੱਚ ਤੁਸੀਂ ਦੋ ਤੋਂ ਢਾਈ ਲੱਖ ਰੁਪਈਆ ਇਨਕਮ ਲੈ ਰਹੇ ਹੋ।
ਜੀ।
ਉਹਦੇ ਵਿੱਚੋਂ ਖਰਚੇ ਅਗਰ ਤੁਸੀਂ ਮੈਨੂੰ ਪੁੱਛੋ ਤਾਂ ਬਾਗਬਾਨੀ ਦੇ ਵਿੱਚ ਕੋਈ ਬਹੁਤ ਵੱਡਾ ਖਰਚਾ ਨਹੀਂ ਹੈਗਾ।
ਹਰੀ ਕ੍ਰਾਂਤੀ ਤੋਂ ਬਾਅਦ ਗੱਲ ਕਰੀਏ ਕਿ ਮੈਕਨਾਈਜੇਸ਼ਨ ਹੀ ਖੇਤੀ ਜਿਹੜੀ ਹੋ ਰਹੀ ਆ ਉਹ ਮਸ਼ੀਨਰੀ ਦੇ ਨਾਲ ਹੋ ਰਹੀ ਆ।
ਮਸ਼ੀਨਰੀ ਦੇ ਨਾਲ ਹੋ ਰਹੀ ਹੈ।
ਸਾਰੀਆਂ ਤਕਨੀਕਾਂ, ਰੋਟਾਵੇਟਰ, ਐਮਬੀ ਪਲਾਓ, ਹਰ ਇੱਕ ਤਕਨੀਕ, ਲੇਜ਼ਰ ਲੈਵਲਰ ਅਸੀਂ ਉਹਨੂੰ ਅਪਣਾਇਆ। ਪਰ ਜਦੋਂ ਖੇਤੀ ਦੇ ਵਿੱਚ ਪਾਣੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਕਹਿੰਦੇ ਨਹੀਂ, ਪਾਣੀ ਤਾਂ ਖੁੱਲ੍ਹਾ ਹੀ ਲਾਵਾਂਗੇ, ਖੁੱਲ੍ਹੇ ਪਾਣੀ ਨਾਲ ਹੀ ਗੱਲ ਬਣੂਗੀ।
ਜੀ ਜੀ।
ਤੁਪਕਾ ਸਿੰਚਾਈ ਕਹਿੰਦੇ ਵੀ ਇੱਕ ਅਤੀ ਆਧੁਨਿਕ ਤਕਨੀਕ ਆ ਕਿ ਤੁਪਕਾ ਤੁਪਕਾ ਸਿੰਚਾਈ। ਪਾਣੀ ਦੀ ਤੁਸੀਂ ਗੱਲ ਕੀਤੀ ਆ, ਕਣਕ ਝੋਨੇ ਦੀ ਗੱਲ ਕੀਤੀ ਆ, ਤੁਪਕਾ ਸਿੰਚਾਈ ਕਿਵੇਂ ਲਾਹੇਵੰਦ ਆ ਬਾਗਬਾਨੀ ਦੇ ਵਿੱਚ?
ਜਿੱਦਾਂ ਲਵਿੰਦਰ ਜੀ ਮੈਂ ਪਹਿਲਾਂ ਗੱਲ ਕੀਤੀ ਵੀ ਪਰਸਨਲੀ ਬੰਦਾ ਆਪਦਾ ਬੈਨੀਫਿਟ ਸੋਚਦਾ ਔਰ ਉਸ ਤੋਂ ਬਾਅਦ ਆ ਜਾਂਦਾ ਫਿਰ ਅਸੀਂ ਨੇਚਰ ਨੂੰ ਕਿੰਨਾ ਪਿਆਰ ਕਰਦੇ ਹਾਂ, ਸਾਡੇ ਜਿਹੜੇ ਨੈਚੁਰਲ ਰਿਸੋਰਸਸ ਹੈਗੇ ਅਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਾਂ। ਜਿਹੜਾ ਤੁਹਾਡਾ ਇਹ ਬਹੁਤ ਪੰਜਾਬ ਦਾ ਅੱਜ ਦਾ ਇੱਕ ਜੀਵੰਤ ਮੁੱਦਾ ਆ ਔਰ ਬਹੁਤ ਲੋੜੀਂਦੀ ਇਹ ਗੱਲ ਹੈਗੀ ਆ, ਬਾਰ-ਬਾਰ ਉਠਾਈ ਵੀ ਜਾਂਦੀ ਆ, ਪਾਣੀ ਪਾਣੀ ਪਾਣੀ। ਪਾਣੀ ਤੋਂ ਬਿਨਾਂ ਸਾਡਾ ਜਿਹੜਾ ਜੀਵਨ ਹੈ ਇਹਦੀ ਅਸੀਂ ਕਲਪਨਾ ਹੀ ਨਹੀਂ ਕਰ ਸਕਦੇ। ਔਰ ਜਿਸ ਲੈਵਲ 'ਤੇ ਅੱਜ ਅਸੀਂ ਬੈਠੇ ਹੈਗੇ ਆ ਉਸ ਲੈਵਲ ਤੋਂ ਸਾਨੂੰ ਅੱਛਾ ਪਾਣੀ ਪੀਣ ਨੂੰ ਮਿਲ ਹੀ ਨਹੀਂ ਰਿਹਾ ਹੈਗਾ ਔਰ ਪਾਣੀ ਮਿਲਣਾ ਤਾਂ ਬਹੁਤ ਵੱਡੀ ਗੱਲ ਆ। ਸਾਡੇ ਪੰਜਾਬ ਦੇ ਹਾਲਾਤ ਅਸੀਂ ਦੇਖਦੇ ਹਾਂ ਵੀ ਜਿੰਨੇ ਵੀ ਸਾਡੇ ਪਾਣੀ ਦੇ ਧਰਤੀ ਦੇ ਵਿੱਚ ਬਲੋਕ ਹੈਗੇ ਆ, ਲਗਭਗ ਉਹਨਾਂ ਦੇ ਵਿੱਚੋਂ ਪਚਾਸੀ ਪਰਸੈਂਟ ਪਾਣੀ ਜਿਹੜਾ ਉਹ ਪੀਣ ਯੋਗ ਨਹੀਂ ਹੈਗਾ ਆ। ਇਹ ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਹੈਗਾ। ਔਰ ਜਿਹੜੀ ਗੱਲ ਅਸੀਂ ਬਾਗਬਾਨੀ ਦੇ ਵਿੱਚ ਜਾਂ ਖੇਤੀਬਾੜੀ ਸੈਕਟਰ ਦੇ ਵਿੱਚ ਕਰਦੇ ਹੈਗੇ ਆ ਵੀ ਲੋਕਾਂ ਦੀ ਸਾਡੇ ਪੰਜਾਬ ਦੇ ਵਿੱਚ ਨਹੀਂ, ਸਾਡੇ ਨਾਲ ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਇੱਕ ਧਾਰਨਾ ਬਣੀ ਆ ਫਲੱਡ ਇਰੀਗੇਸ਼ਨ ਦੀ, ਕਿਉਂਕਿ ਪਾਣੀ ਖੁੱਲ੍ਹਾ ਸੀਗਾ, ਸਾਨੂੰ ਉਹ ਅੱਜ ਤੱਕ ਗਾਈਡਲਾਈਨ ਨਹੀਂ ਮਿਲੀ ਹੈਗੀ ਵੀ ਸਾਡਾ ਜਿਹੜਾ ਪਾਣੀ ਆ ਇਹ ਬਹੁਤ ਕੀਮਤੀ, ਇਹਨੂੰ ਬਚਾ ਕੇ ਰੱਖੀਏ, ਤੁਪਕਾ ਸਿੰਚਾਈ ਤੇ ਆਈਏ। ਇਜ਼ਰਾਈਲ ਵਰਗੇ ਦੇਸ਼ ਦੀ ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਕੋਲ ਪਾਣੀ ਨਹੀਂ ਹੈਗਾ, ਉਹਨਾਂ ਨੇ ਸਮੁੰਦਰ ਦੇ ਪਾਣੀ ਨੂੰ ਸਾਫ਼ ਕੀਤਾ ਔਰ ਡ੍ਰਿਪ ਸਿਸਟਮ ਤੇ ਲੈ ਕੇ ਆਏ। ਅੱਜ ਵੀ ਸਾਡੇ ਮਹਾਰਾਸ਼ਟਰ ਤੁਸੀਂ ਚਲੇ ਜਾਓ, ਹਰ ਕਿਸਾਨ, ਜਲਗਾਉਂ ਏਰੀਆ ਸਭ ਤੋਂ ਜ਼ਿਆਦਾ ਗਰਮ ਏਰੀਆ ਭਾਰਤ ਦਾ ਔਰ ਕੇਲਾ ਫਰੂਟ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਪੀਂਦਾ, ਉਹ ਏਰੀਆ ਕੇਲੇ ਦਾ ਸਭ ਤੋਂ ਜ਼ਿਆਦਾ ਉਹ ਪ੍ਰੋਡਕਸ਼ਨ ਉੱਥੇ ਕੇਲੇ ਦੀ ਹੁੰਦੀ, ਉਹ ਸਾਰਾ ਡ੍ਰਿਪ ਸਿੰਚਾਈ ਦੇ ਉੱਪਰ ਆ। ਤੇ ਬਾਗਬਾਨੀ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਅਮਰੂਦ ਦੀ ਗੱਲ ਕਰੀ, ਇਨਕਮ ਦੀ ਅਮਰੂਦ ਵਾਲੀ ਗੱਲ ਕਰੀ, ਤੇ ਪਾਣੀ ਦੀ ਗੱਲ ਕਰਦੇ ਹੋ ਤਾਂ ਅਸੀਂ ਇੱਕ ਸਾਲ ਦੇ ਵਿੱਚ ਮੰਨ ਲਓ ਇਹਨੂੰ ਹਰ ਹਫ਼ਤੇ ਬਾਅਦ ਪਾਣੀ ਦਿੰਦੇ ਹਾਂ ਤੇ ਸੱਤ ਤੋਂ ਅੱਠ ਮਹੀਨੇ ਜਾਂ ਛੇ ਮਹੀਨੇ ਪਾਣੀ ਦਿੰਦੇ ਹਾਂ, ਕਿਉਂਕਿ ਕੁਝ ਮੀਂਹ ਪੈ ਜਾਂਦਾ, ਜਿੱਦਾਂ ਹੁਣ ਮੌਸਮ ਆ ਗਿਆ ਪਾਣੀ ਬੰਦ ਆ, ਅਸੀਂ ਫੈਬਰੂਅਰੀ ਤੱਕ ਇਹਨੂੰ ਪਾਣੀ ਨਹੀਂ ਦੇਣਾ ਹੈਗਾ। ਤਾਂ ਅਸੀਂ ਜਦੋਂ ਤੁਪਕਾ ਸਿੰਚਾਈ ਦੀ ਗੱਲ ਕਰਦੇ ਹਾਂ, ਅਗਰ ਇਹਨੂੰ ਫਲੱਡ ਇਰੀਗੇਸ਼ਨ ਕਰੀਏ ਤਾਂ ਇਹਨੂੰ ਵੀ ਅਸੀਂ ਘੱਟੋ ਘੱਟ ਪੱਚੀ ਤੀਹ ਲੱਖ ਲੀਟਰ ਪਾਣੀ ਲਾ ਦਾਂਗੇ, ਕਿਉਂਕਿ ਜਦੋਂ ਪਾਣੀ ਲਾਵਾਂਗੇ ਉਹ ਸੱਤ ਸੈਂਟੀਮੀਟਰ ਤੱਕ ਜਿਹੜੀ ਲੇਅਰ ਉਹ ਥੱਲੇ ਤੱਕ ਸਲਾਬ ਹੋਊਗੀ, ਪਾਣੀ ਫੇਰ ਅੱਗੇ ਵਧੂਗਾ। ਪਰ ਇਹਦੇ ਵਿੱਚ ਜਿਹੜਾ ਅਸੀਂ ਡ੍ਰਿਪ ਨਾਲ ਪਾਣੀ ਲਾਉਣਾ ਉਹ ਪੌਦੇ ਦੀ ਰੂਟਸ ਦੇ ਵਿੱਚ ਚਲਿਆ ਜਾਣਾ, ਔਰ ਉਹ ਜਿਹੜਾ ਪਾਣੀ ਹੈਗਾ ਅਸੀਂ ਘੱਟੋ ਘੱਟ ਜੇ ਮੈਂ ਬਹੁਤ ਖੁੱਲ੍ਹੇ ਪਾਣੀ ਦੀ ਗੱਲ ਕਰਾਂ ਤਾਂ ਸਾਲ ਦੇ ਵਿੱਚ ਚਾਰ ਤੋਂ ਪੰਜ ਲੱਖ ਲੀਟਰ ਪਾਣੀ ਦੇ ਵਿੱਚ ਅਸੀਂ ਇੱਕ ਏਕੜ ਅਮਰੂਦ ਦੀ ਜਿਹੜੀ ਖੇਤੀ ਆ ਉਹ ਕਰ ਸਕਦੇ ਹਾਂ। ਐਡਾ ਵੱਡਾ ਫਰਕ ਹੈ ਇਹਦੇ ਵਿੱਚ।
ਆਮ ਤੌਰ ਤੇ ਤਾਂ ਇਹ ਕਹਿੰਦੇ ਆ ਵੀ ਮਸ਼ੀਨਰੀ ਲਿਆਓ, ਵਧੀਆ ਖਾਦਾਂ ਪਾਓ, ਔਰਗੈਨਿਕ ਖਾਦਾਂ ਪਾਓ, ਜਾਂ ਆਪਾਂ ਕਹੀਏ ਵੀ ਉਹਨੂੰ ਵਧੀਆ ਇੰਟਰਕਲਚਰ ਆਪਰੇਸ਼ਨ ਕਰੋ ਤਾਂ ਝਾੜ ਵੱਧ ਜਾਊਗਾ। ਪਰ ਪਾਣੀ ਘੱਟ ਲਾਉਣ ਨਾਲ ਝਾੜ ਕਿਵੇਂ ਵੱਧਦਾ?
ਪੌਦੇ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਪੌਦੇ ਨੂੰ ਮੋਇਸਚਰ ਦੀ ਲੋੜ ਹੁੰਦੀ ਹੈ, ਪੌਦੇ ਨੂੰ ਸਿੱਲਣ ਦੀ ਲੋੜ ਹੁੰਦੀ ਹੈ।
ਹੂੰ ਹੂੰ
ਹੁਣ ਅਸੀਂ ਕਰਦੇ ਕੀ ਆ, ਇੱਕ ਅਮਰੂਦ ਦਾ ਪੌਦਾ ਲੱਗਿਆ ਹੋਇਆ, ਉਹਨੂੰ ਇੱਕ ਛੋਟਾ ਪੌਦਾ, ਉਹਨੂੰ ਅੱਧੇ ਲੀਟਰ ਪਾਣੀ ਦੀ ਲੋੜ ਆ।
ਹੂੰ ਹੂੰ
ਹੁਣ ਜਦੋਂ ਅਸੀਂ ਫਲੱਡ ਇਰੀਗੇਸ਼ਨ ਕਰਾਂਗੇ ਤਾਂ ਅਸੀਂ ਅੱਧਾ ਲੀਟਰ ਪਾਣੀ ਕਿਵੇਂ ਦੇਵਾਂਗੇ?
ਹੂੰ
ਅਸੀਂ ਖੁੱਲ੍ਹਾ ਪਾਣੀ ਲਾ ਰਹੇ ਹਾਂ, ਉਸ ਪੌਦੇ ਨੂੰ ਘੱਟੋ ਘੱਟ ਸੌ ਲੀਟਰ ਪਾਣੀ ਲੱਗ ਜਾਣਾ।
ਹੂੰ
ਹੁਣ ਉਹ ਪੌਦਾ ਕੀ ਕਰੂਗਾ? ਪਹਿਲਾਂ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਅੱਧਾ ਲੀਟਰ ਪਾਣੀ ਪੀਣਾ ਸੀ, ਇਹਨੂੰ ਐਡਜਸਟ ਕਰ ਰਿਹਾ ਉਹ।
ਜੀ ਹੂੰ
ਉਸ ਤੋਂ ਬਾਅਦ ਉਹਨੇ ਆਪਣੀ ਜਿਹੜੀ ਵਾਧੇ ਲਈ ਐਨਰਜੀ ਲਾਉਣੀ ਸੀਗੀ, ਉਹ ਐਨਰਜੀ ਆਪਦੀ ਆਪਦੇ ਆਪ ਨੂੰ ਬਚਾਉਣ ਚ ਲਾਤੀ।
ਹੂੰ
ਉਸ ਤੋਂ ਬਾਅਦ ਹੁਣ ਕੀ ਹੋਇਆ, ਅਸੀਂ ਉਹਦੇ ਉੱਪਰੋਂ ਪੱਤੇ ਪੀਲੇ ਹੋ ਗਏ, ਅਸੀਂ ਕਹਿੰਦੇ ਵੀ ਇਹਨਾਂ ਨੂੰ ਕੋਈ ਬਿਮਾਰੀ ਪੈ ਗਈ, ਉਹ ਅਸੀਂ ਬਿਮਾਰੀ ਰੋਕਣ ਲਈ ਉੱਤੋਂ ਫਰਟੀਗੇਸ਼ਨ ਕਰ ਦਿੰਦੇ ਆ।
ਹੂੰ ਹੂੰ
ਬੇਸਿਕਲੀ ਜ਼ਰੂਰਤ ਇਹ ਹੁੰਦੀ ਆ ਵੀ ਸਿਰਫ ਔਰ ਸਿਰਫ ਉਹਨੂੰ ਪਾਣੀ ਨੂੰ ਮੋਇਸਚਰ ਦੇਣਾ ਸੀ ਪੌਦੇ ਨੂੰ।
ਹੂੰ ਹੂੰ
ਅਸੀਂ ਖੁੱਲ੍ਹਾ ਪਾਣੀ ਲਾ ਰਹੇ ਹਾਂ, ਸਾਨੂੰ ਖੁੱਲ੍ਹਾ ਪਾਣੀ ਦੀ ਲੋੜ ਨਹੀਂ ਹੈਗੀ ਪੌਦੇ ਨੂੰ ਜਾਂ ਕਿਸੇ ਵੀ ਹੋਰ ਫਰੂਟ ਪਲਾਂਟਸ ਨੂੰ, ਸਾਨੂੰ ਮੋਇਸਚਰ ਦੀ ਲੋੜ ਆ।
ਹੂੰ ਹੂੰ ਦੇਖੋ, ਬਾਗਬਾਨੀ ਦੀ ਇੱਕ ਬਹੁਤ ਵੱਡੀ ਟਰਮ ਹੈ, ਇਹਦੇ ਵਿੱਚ ਬਹੁਤ ਸਾਰੇ ਚੁਆਇਸ ਨੇ।
ਜੀ
ਕਿਵੇਂ ਜਿਹੜਾ ਕਿਸੇ ਕਿਸਾਨ ਨੇ ਅਗਰ ਬਾਗਬਾਨੀ ਵੱਲ ਜਾਣਾ, ਉਹ ਚੋਣ ਕਿਵੇਂ ਕਰੇ? ਜਿਹੜੇ ਤੁਹਾਡੇ ਤਜਰਬੇ ਨੇ, ਮਾਹਿਰਾਂ ਦੀ ਤੁਸੀਂ ਰਾਏ ਵੀ ਲਈ, ਬਹੁਤ ਸਾਰੇ ਤੁਸੀਂ ਅਦਾਰੇ ਵਿਜ਼ਿਟ ਕੀਤੇ, ਤੁਸੀਂ ਗੱਲ ਕੀਤੀ ਅਮਰੂਦ ਦੀ, ਆੜੂ ਹੋ ਗਿਆ, ਨਾਸ਼ਪਾਤੀ ਹੋ ਗਿਆ, ਹੋਰ ਬਹੁਤ ਸਾਰੇ ਸਾਡੇ ਕੋਲ ਵਿਕਲਪ ਨੇ। ਜਿਹੜੇ ਤੁਹਾਡੇ ਤਜਰਬੇ ਆ, ਉਹ ਤੁਹਾਨੂੰ ਕੀ ਕੀ ਪਤਾ ਲੱਗਿਆ ਕਿ ਕਿਹੜਾ ਬੈਸਟ ਜਿਹੜਾ ਸਾਨੂੰ ਕਿਸਾਨ ਨੂੰ ਉਹਦਾ ਫਾਇਦਾ ਹੋ ਸਕੇ?
ਜੀ, ਬਹੁਤ ਵਧੀਆ। ਇੱਕ ਤਾਂ ਏਰੀਆ ਸਪੈਸੀਫਿਕ ਹੋਣਾ ਚਾਹੀਦਾ।
ਜੀ।
ਜਿੱਦਾਂ ਸਾਡਾ ਅੰਮ੍ਰਿਤਸਰ ਏਰੀਆ ਹੈਗਾ, ਗੁਰਦਾਸਪੁਰ ਏਰੀਆ ਹੈਗਾ, ਉਧਰ ਆਪਣੇ ਨਾਖ ਬਹੁਤ ਵਧੀਆ ਹੁੰਦੀ ਆ, ਅੰਬ ਬਹੁਤ ਵਧੀਆ ਹੁੰਦੀ ਆ, ਲੀਚੀ ਬਹੁਤ ਵਧੀਆ ਹੁੰਦੀ ਆ।
ਹੂੰ ਹੂੰ
ਲੇਕਿਨ ਦੂਸਰੀ ਗੱਲ ਇਹ ਹੈਗੀ ਵੀ ਸਾਡੇ ਪੰਜਾਬ ਦਾ ਬਹੁਤ ਸੋਹਣਾ এনवायरमेਂਟ ਆ, ਬਹੁਤ ਅੱਛੀ ਮਿੱਟੀ ਹੈਗੀ ਆ, ਸਾਡੇ ਕੋਈ ਵੀ ਫਰੂਟ ਬਹੁਤ ਅੱਛੇ ਤਰੀਕੇ ਨਾਲ ਚੱਲ ਪੈਂਦਾ।
ਹੂੰ
ਔਰ ਉਸ ਤੋਂ ਬਾਅਦ ਫਿਰ ਕਿਸਾਨ ਦੇ ਉੱਪਰ ਡਿਪੈਂਡ ਕਰਦਾ, ਅਗਰ ਉਹਦੇ ਕੋਲ ਪੂੰਜੀ ਘੱਟ ਆ ਤਾਂ ਅਸੀਂ ਕਹਿੰਦੇ ਆ ਵੀ ਤੂੰ ਅਮਰੂਦ ਲਾ ਲਾ, ਪੰਜਾਹ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ ਇੱਕ ਏਕੜ ਅਮਰੂਦ ਬਹੁਤ ਵਧੀਆ ਤਰੀਕੇ ਨਾਲ ਲੱਗ ਜਾਂਦਾ।
ਹੂੰ ਹੂੰ ਹੂੰ
ਔਰ ਪੰਜਾਬ ਗੌਰਮੈਂਟ ਦੀਆਂ ਜਾਂ ਸੈਂਟਰ ਗੌਰਮੈਂਟ ਦੀਆਂ ਬਹੁਤ ਸਾਰੀਆਂ ਐਸੀਆਂ ਫੈਸਿਲਿਟੀਜ਼ ਹੈਗੀਆਂ ਨੇ, ਸਬਸਿਡੀਜ਼ ਹੈਗੀਆਂ ਨੇ ਜਿਹੜੀਆਂ ਡ੍ਰਿਪ ਇਰੀਗੇਸ਼ਨ ਤੇ ਮਿਲਦੀਆਂ ਨੇ, ਕਿਸਾਨ ਦਾ ਪੈਸੇ ਨਹੀਂ ਲੱਗਦਾ।
ਹੂੰ
ਔਰ ਉਸ ਤੋਂ ਬਾਅਦ ਜੇ ਕਿਸਾਨ ਥੋੜ੍ਹੇ ਵੱਧ ਪੈਸੇ ਲਾ ਸਕਦਾ, ਉਹਦੇ ਕੋਲ ਪੂੰਜੀ ਹੈਗੀ ਆ, ਫਿਰ ਜਿੱਦਾਂ ਅੱਜ ਕੱਲ੍ਹ ਡਰੈਗਨ ਫਰੂਟ ਦਾ ਬਹੁਤ ਵੱਡਾ ਟ੍ਰੈਂਡ ਚੱਲ ਰਿਹਾ ਹੈਗਾ।
ਹੂੰ ਹੂੰ
ਔਰ ਅਸੀਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਪੰਜਾਬ ਦੇ ਵਿੱਚ ਐਵੋਕਾਡੋ ਇੰਪੋਰਟ ਕਰਦੇ ਹਾਂ, ਤੁਸੀਂ ਉਧਰ ਨੂੰ ਵੱਧ ਸਕਦੇ ਹੋ।
ਹੂੰ
ਆੜੂ ਇੱਕ ਬਹੁਤ ਵੱਡਾ ਵਿਕਲਪ ਇਸ ਟਾਈਮ ਤੇ ਬਣ ਕੇ ਆ ਰਿਹਾ, ਬਹੁਤ ਲੋਕਾਂ ਦੇ ਵਿੱਚ ਆੜੂ ਦੀ ਡਿਮਾਂਡ ਹੋ ਰਹੀ ਆ।
ਹੂੰ ਹੂੰ
ਇਸ ਕਰਕੇ ਉਹ ਕਿਸਾਨ ਦੇ ਉੱਪਰ ਡਿਪੈਂਡ ਕਰਦਾ ਵੀ ਉਹ ਕਿੰਨੀ ਪੂੰਜੀ ਲਾਉਣਾ ਚਾਹੁੰਦਾ ਆ।
ਹੂੰ
ਔਰ ਅਸੀਂ ਫਿਰ ਉਹਦਾ ਮਿੱਟੀ ਦਾ ਐਨਾਲਿਸਿਸ ਕਰਦੇ ਹਾਂ ਵੀ ਇਸ ਮਿੱਟੀ ਦੇ ਵਿੱਚ, ਇਸ এনवायरमेਂਟ ਦੇ ਵਿੱਚ ਕਿਹੜਾ ਪੌਦਾ ਇਹਨੂੰ ਵਧੀਆ ਤਰੀਕੇ ਨਾਲ, ਕਿਉਂਕਿ ਸਾਡਾ ਮਕਸਦ ਆ ਵੀ ਉਹ ਸਫਲ ਹੀ ਹੋਣਾ ਚਾਹੀਦਾ।
ਜੀ।
ਉਹਦੇ ਲਈ ਫਿਰ ਥੋੜ੍ਹੇ ਐਨਾਲਿਸਿਸ ਹੁੰਦੇ ਆ, ਉਹਦੇ ਨਾਲ ਅਸੀਂ ਬੰਦੇ ਨੂੰ ਦੱਸਦੇ ਹਾਂ ਵੀ ਤੁਸੀਂ ਆਹ ਜਿਹੜਾ ਫਰੂਟ ਆ ਉਹਨੂੰ ਤੁਸੀਂ ਲਗਾ ਸਕਦੇ।
ਆਮ ਤੌਰ ਤੇ ਇੱਕ ਸ਼ੰਕਾ ਮਨ ਵਿੱਚ ਰਹਿੰਦੀ ਆ ਕਿ ਜੀ ਜੇ ਅਸੀਂ ਬਾਗਬਾਨੀ ਵੱਲ ਗਏ ਸਾਨੂੰ ਤਿੰਨ ਸਾਲ ਬਾਅਦ ਫਰੂਟ ਮਿਲਣਾ, ਚਾਰ ਸਾਲ ਬਾਅਦ ਫਰੂਟ ਮਿਲਣਾ, ਤੇ ਚਾਰ ਸਾਲ ਜਿਹੜੇ ਸਾਡੇ ਖਰਚੇ ਨੇ ਉਹ ਰਹਿਣੇ ਨੇ, ਪਰਿਵਾਰ ਵੀ ਚਲਾਉਣਾ ਆ, ਹੋਰ ਖਰਚੇ ਵੀ ਕਰਨੇ ਨੇ। ਵੀ ਉਸ ਤਿੰਨ ਤੋਂ ਚਾਰ ਸਾਲ ਦੇ ਵਕਫੇ ਦੇ ਵਿੱਚ ਅਸੀਂ ਕੀ ਕਰੀਏ ਤਾਂ ਕਿ ਸਾਡਾ ਘਰ ਵੀ ਚੱਲਦਾ ਰਹੇ ਔਰ ਸਾਡੀ ਖੇਤੀ ਵੀ ਚੱਲਦੀ ਰਹੇ?
ਲਵਿੰਦਰ ਜੀ, ਇਹ ਬਹੁਤ ਵੱਡਾ ਭਰਮ ਆ ਲੋਕਾਂ ਦਾ, ਮੈਂ ਇਹਨੂੰ ਭਰਮ ਕਹੂੰਗਾ।
ਜੀ।
ਅੱਜ ਕੱਲ੍ਹ ਸਾਡੀ ਟੈਕਨੀਕ ਇੱਦਾਂ ਦੀ ਹੈਗੀ ਆ, ਸਾਡੇ ਪੌਦੇ ਗ੍ਰਾਫਟਡ ਨੇ। ਪਹਿਲੀ ਤਾਂ ਗੱਲ ਆ, ਕੋਈ ਮੇਜਰ ਜਿਹੜੇ ਥੋੜ੍ਹੇ ਜਿਹੇ ਫਰੂਟ ਪਲਾਂਟਸ ਹੈਗੇ ਆ ਜਿਹੜੇ ਸਾਡੇ ਸਾਨੂੰ ਟਾਈਮ ਲੈਂਦੇ ਆ ਤੀਜੇ ਸਾਲਾਂ, ਜਿਹਦਾ ਨਾਖ ਆ ਛੇ ਸਾਲ ਬਾਅਦ ਆਉਂਦੀ ਆ।
ਹੂੰ ਹੂੰ
ਉਸ ਤੋਂ ਪਹਿਲਾਂ ਜੇ ਅਮਰੂਦ ਦੀ ਗੱਲ ਕਰੀਏ ਤਾਂ ਡੇਢ ਸਾਲ ਬਾਅਦ ਉਹ ਸਾਨੂੰ ਫਰੂਟ ਦੇਣਾ ਸ਼ੁਰੂ ਕਰਦਾ। ਜੇ ਡਰੈਗਨ ਦੀ ਗੱਲ ਕਰੀਏ ਤਾਂ ਡੇਢ ਸਾਲ ਬਾਅਦ ਸਾਨੂੰ ਉਹ ਫਰੂਟ ਦੇਣਾ ਸ਼ੁਰੂ ਕਰ ਦਿੰਦਾ। ਉਸ ਤੋਂ ਬਾਅਦ ਜਿਹੜੀ ਬਾਗ ਦੇ ਵਿੱਚ ਜਗ੍ਹਾ ਖਾਲੀ ਸਪੇਸ ਪਈ ਆ, ਪਹਿਲਾਂ ਮੈਂ ਇੱਕ ਸ਼ਬਦ ਇੰਟਰਕ੍ਰੌਪ ਯੂਜ਼ ਕੀਤਾ ਸੀਗਾ, ਤੁਸੀਂ ਇੰਟਰਕ੍ਰੌਪ ਕਰਕੇ ਬਹੁਤ ਅੱਛੀ ਇਨਕਮ, ਜਿੰਨੀ ਕਣਕ ਝੋਨੇ ਦੀ ਤੁਸੀਂ ਵੈਸੇ ਸੇਵਿੰਗ ਕਰਦੇ ਹੋ, ਉਹ ਬਾਗ ਲਾ ਕੇ ਤੁਸੀਂ ਉਹਦੀ ਇੰਟਰਕ੍ਰੌਪ ਚੋਂ ਨਹੀਂ ਲੈ ਸਕਦੇ ਹੋ।
ਹੂੰ ਹੂੰ ਹੂੰ
ਮਤਲਬ ਅਲੱਗ-ਅਲੱਗ ਸਮੇਂ ਦੇ ਉੱਪਰ ਅਲੱਗ-ਅਲੱਗ ਫਸਲਾਂ ਬੀਜੀਆਂ ਔਰ ਕੋਈ ਫਸਲ ਨੂੰ ਨੁਕਸਾਨ ਨਹੀਂ ਹੁੰਦਾ ਔਰ ਨਾ ਹੀ ਸਗਾ ਪੌਦੇ ਦਾ ਵਾਧਾ ਹੁੰਦਾ, ਕਿਉਂਕਿ ਜ਼ਮੀਨ ਦੇ ਵਿੱਚ ਚੱਲਦਾ ਖਾਦ ਪੈ ਰਹੀ ਆ, ਉਹ ਜ਼ਮੀਨ ਉਹਦੀ ਉਪਜਾਊ ਹੁੰਦੀ ਆ।
ਹੂੰ
ਸੋ ਇਸ ਗੱਲ ਨੂੰ ਮੈਂ ਇੱਕ ਜ਼ਰੂਰ ਕਹਿਣਾ ਚਾਹੂੰਗਾ ਐਂਡ ਦੇ ਉੱਪਰ ਵੀ ਬਿਲਕੁਲ ਵੀ ਇਹ ਨਾ ਕਹੋ ਇਨਸਟੈਂਟ ਤੁਹਾਡੀ ਇਨਕਮ ਸ਼ੁਰੂ ਹੋ ਜਾਂਦੀ ਹੈ।
ਜੀ।
ਬਾਗ ਹੁਣ ਉਹ ਚੀਜ਼ ਨਹੀਂ ਰਹਿ ਗਈ ਪਹਿਲਾਂ ਵਾਲਾ ਕੰਮ। ਤੁਸੀਂ ਇੰਟਰਕ੍ਰੌਪ ਕਰੋ, ਇੰਟਰਕ੍ਰੌਪ ਦੇ ਵਿੱਚ ਤੁਹਾਨੂੰ ਉਸੇ ਟਾਈਮ ਤੇ ਜੋ ਤੁਸੀਂ ਕਰ ਰਹੇ ਹੋ ਉਹੀ ਮਿਲੇਗਾ।
ਕਈ ਵਾਰ ਕਿਸਾਨਾਂ ਦੇ ਨਾਲ ਰਾਬਤਾ ਹੁੰਦਾ ਹੈ ਔਰ ਆਮ ਸੁਣਨ ਵਿੱਚ ਵੀ ਆਉਂਦਾ, ਕਹਿੰਦੇ ਜੀ ਬਾਗਬਾਨੀ ਵੱਲ ਜਾਣ ਦੀ ਕੋਸ਼ਿਸ਼ ਕੀਤੀ ਸੀ, ਪੌਦੇ ਲੈ ਕੇ ਲਾਏ, ਉਹ ਪੌਦੇ ਲੱਗ ਗਏ, ਪੌਦੇ ਵੱਡੇ ਵੀ ਹੋ ਗਏ, ਪਰ ਉਹਨਾਂ ਨੂੰ ਫਰੂਟ ਨਹੀਂ ਆਇਆ ਤੇ ਅਲਟੀਮੇਟਲੀ ਉਹਨਾਂ ਨੇ ਕਿਹਾ ਵੀ ਨਹੀਂ, ਇਹਦਾ ਕੋਈ ਫਾਇਦਾ ਨਹੀਂ ਹੈ, ਆਪਾਂ ਦੁਬਾਰਾ ਉਸ ਪਾਸੇ ਵੱਲ ਮੁੜ ਚੱਲੀਏ। ਕੀ ਕਾਰਨ ਹੈ ਕਿ ਇਦਾਂ ਕਦੀ ਹੁੰਦਾ?
ਇਹਦੇ ਵਿੱਚ ਮੈਂ ਕਿਸਾਨਾਂ ਨੂੰ ਬਹੁਤ ਵਧੀਆ ਤੁਹਾਡਾ ਕੁਐਸਚਨ ਆ, ਮੈਂ ਐਡਵਾਈਸ ਕਰਨਾ ਚਾਹੂੰਗਾ ਵੀ ਸਭ ਤੋਂ ਪਹਿਲਾਂ ਜਿੱਥੋਂ ਤੁਸੀਂ ਪੌਦਾ ਲੈਣਾ ਉਹਨਾਂ ਨੂੰ ਕਹੋ ਵੀ ਤੁਹਾਡਾ ਬਾਗ ਕਿੱਥੇ ਲੱਗਿਆ ਹੋਇਆ, ਤੁਹਾਡਾ ਮਦਰ ਪਲਾਂਟ ਕਿੱਥੇ ਨੇ, ਅਸੀਂ ਉੱਥੋਂ, ਮਤਲਬ ਇੱਕ ਐਸੀ ਨਰਸਰੀ ਤੋਂ ਤੁਸੀਂ ਪੌਦਾ ਲੈਣਾ।
ਜੀ।
ਪਹਿਲਾਂ ਤਾਂ ਪੰਜਾਬ ਗੌਰਮੈਂਟ ਦੇ ਬਹੁਤ ਸਾਰੇ ਸੈਂਟਰ ਹੈਗੇ ਆ ਪੰਜਾਬ ਦੇ ਵਿੱਚ, ਤੁਸੀਂ ਉੱਥੋਂ ਪੌਦਾ ਲਓ ਔਰ ਉਸ ਤੋਂ ਬਾਅਦ ਅਗਰ ਤੁਸੀਂ ਬਾਹਰੋਂ ਵੀ ਲੈਂਦੇ ਹੋ ਕਿਤੇ ਤਾਂ ਉਹਨਾਂ ਕੋਲੇ ਜਾਓ, ਕਿਉਂਕਿ ਰੂਟ ਸਟਾਕ ਦੇ ਉੱਪਰ ਬਹੁਤ ਵੱਡਾ ਸਾਡੇ ਭਾਰਤ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਰੂਟ ਸਟਾਕ ਤੇ ਕੰਮ ਨਹੀਂ ਹੋਇਆ ਹੈਗਾ, ਉੱਪਰਲੇ ਪੋਰਸ਼ਨ ਤੇ ਕੰਮ ਹੋਇਆ ਰੂਟ ਸਟਾਕ।
ਹਾਂ, ਉੱਪਰਲੇ ਪੋਰਸ਼ਨ ਤੇ ਜ਼ਿਆਦਾ।
ਔਰ ਸਭ ਤੋਂ ਵੱਡੀ ਗੱਲ ਆ ਰੂਟ ਸਟਾਕ ਆ।
ਹੂੰ
ਅੱਜ ਸਾਡੇ ਕੋਲੇ ਆੜੂ ਦੇ ਪੌਦੇ ਦੀ ਤੁਸੀਂ ਗੱਲ ਕਰਦੇ ਹੋ, ਪ੍ਰਭਾਤ ਸਾਡੀ ਇੱਕ ਵੈਰਾਈਟੀ ਹੈਗੀ ਆ, ਉਹਦੇ ਏਕੜ ਦੇ ਵਿੱਚ ਜਿੰਨੇ ਪੌਦੇ ਲਾਏ ਹਰ ਸਾਲ ਚਾਰ ਤੋਂ ਪੰਜ ਪੌਦੇ ਮਰਦੇ ਆ, ਹਰ ਸਾਲ ਚਾਰ ਤੋਂ ਪੰਜ ਪੌਦੇ ਮਰਦੇ।
ਹੂੰ
ਉਹਦਾ ਕਾਰਨ ਆ ਕਿ ਉਹਦੇ ਉਸ ਤੋਂ ਬਾਅਦ ਉਹਦੇ ਰੂਟ ਸਟਾਕ ਤੇ ਕੰਮ ਨਹੀਂ ਹੋਇਆ। ਔਰ ਇਹਦੇ ਉੱਪਰ ਮੈਂ ਸਾਡੀਆਂ ਜਿਹੜੀਆਂ ਯੂਨੀਵਰਸਿਟੀ ਹੈਗੀਆਂ ਨੇ, ਬਹੁਤ ਨਾਮਵਰ ਪੰਜਾਬ ਪੀ ਏ you university ਹੈਗੀਆਂ ਨੇ, ਪੂਰੇ ਭਾਰਤ ਦੇ ਵਿੱਚ ਪੂਰੇ ਦੁਨੀਆ 'ਚ ਨਾਮ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਵੀ ਕਰੂੰਗਾ ਵੀ ਬਹੁਤ ਉਹਨਾਂ ਕੋਲੇ ਮਾਹਿਰ ਹੈਗੇ ਆ, ਇਸ ਚੀਜ਼ ਦੇ ਉੱਪਰ ਬਹੁਤ ਵੱਡੇ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਅਸੀਂ ਕੰਮ ਕਰਦੇ ਹਾਂ, ਸਾਡੇ ਕੋਲੇ ਐਵੋਕਾਡੋ ਦੇ ਘੱਟੋ ਘੱਟ ਛੇ ਰੂਟ ਸਟਾਕ ਹੈਗੇ ਆ। ਸੋ ਰੂਟ ਸਟਾਕ ਬਹੁਤ ਇਹ ਚੀਜ਼ ਮੈਟਰ ਕਰਦੀ ਆ ਬਾਗਬਾਨੀ ਦੇ ਵਿੱਚ। ਅਗਰ ਵਧੀਆ ਅਮਰੂਦ ਦੇ ਰੂਟ ਸਟਾਕ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਨਰਸਰੀਜ਼ ਇੱਦਾਂ ਦੀਆਂ ਹੈਗੀਆਂ ਨੇ ਜਿੱਥੇ ਉਹਨਾਂ ਨੂੰ ਨਾਲ ਦੀ ਨਾਲ ਡਿਜ਼ੀਜ਼ ਆ ਰਹੀ ਆ। ਸਾਡੇ ਖੇਤਾਂ ਦੇ ਵਿੱਚ ਡਿਜ਼ੀਜ਼ ਨਹੀਂ ਸੀ, ਉਹ ਨਰਸਰੀ ਵਾਲੇ ਨੇ ਇੰਨੀ ਧਿਆਨ ਨਹੀਂ ਕੀਤੀ ਹੈਗਾ, ਉਹਦੇ ਉੱਪਰ ਕੋਈ ਚੈੱਕ ਨਹੀਂ ਹੈਗਾ, ਉਹਨੇ ਪੌਦੇ ਤਿਆਰ ਕੀਤੇ, ਨਾਲ ਦੀ ਨਾਲ ਪੌਦਾ ਤਾਂ ਆਇਆ, ਨਾਲ ਦੀ ਨਾਲ ਉਹਨਾਂ ਦੇ ਖੇਤ ਦੇ ਵਿੱਚ ਰੂਟ ਡਿਜ਼ੀਜ਼ ਵੀ ਆ ਗਈ।
ਹੂੰ ਸੋ ਕਿਸਾਨ ਦੋਸਤੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਡ੍ਰਿਪ ਇਰੀਗੇਸ਼ਨ, ਕੁਆਲਿਟੀ ਪਲਾਂਟ, ਮਾਹਿਰਾਂ ਦੀ ਰਾਏ ਅਤੇ ਕਿਸਾਨਾਂ ਦੇ ਕੀਤੇ ਹੋਏ ਖੇਤੀ ਤਜਰਬੇ ਬਾਗਬਾਨੀ ਵੱਲ ਜਾਣ ਲਈ ਸਾਡੇ ਵਾਸਤੇ ਲਾਹੇਵੰਦ ਹੋ ਸਕਦੇ ਨੇ ਔਰ ਇਹਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਵੀ ਆਉਣਗੀਆਂ, ਪਰ ਸਮੇਂ-ਸਮੇਂ ਤੇ ਜਦੋਂ ਜਿੱਦਾਂ ਅਸੀਂ ਇਸ ਖੇਤਰ ਨੂੰ ਅਪਣਾਵਾਂਗੇ, ਨਵੇਂ ਤਜਰਬਿਆਂ ਨੂੰ ਸਾਂਝਾ ਕਰਾਂਗੇ ਤੇ ਮਾਹਿਰਾਂ ਦੀ ਰਾਏ ਲੈ ਕੇ ਚੱਲਾਂਗੇ, ਤਾਂ ਜਿਹੜਾ ਰਿਜ਼ਲਟ ਆ ਉਹ ਸਾਡੇ ਸਾਹਮਣੇ ਵਧੀਆ ਆਏਗਾ। ਸਵਾਮੀ ਜੀ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਡੇ ਕਿਸਾਨ ਦੋਸਤਾਂ ਨਾਲ ਸਾਂਝੀ ਕੀਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਧੰਨਵਾਦ ਜੀ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਵਧੀਆ ਜਾਣਕਾਰੀ ਹਾਸਿਲ ਕੀਤੀ ਬਾਗਬਾਨੀ ਦੇ ਵਿੱਚ ਤੁਪਕਾ ਸਿੰਚਾਈ ਨੂੰ ਲੈ ਕੇ। ਨਵੇਂ ਵਿਸ਼ੇ ਤੇ ਨਵੀਆਂ ਗੱਲਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।